ਕਿਉਂਕਿ ਇਹ ਛੋਟਾ ਮੋਟਾ ਸਕੈਮ ਨਹੀਂ, ਦੇਖਣ ਨੂੰ ਭਾਵੇਂ ਵਿਜੀਲੈਂਸ ਬਿਊਰੋ ਦੀ ਪ੍ਰੈਸ ਸਟੇਟਮੈਂਟ ਛੋਟਾ ਮੋਟਾ ਲੱਗਦਾ ਹੋਵੇ, ਇਹ ਲੱਖ ਕਰੋੜ ਤੋਂ ਉੱਪਰ ਦਾ ਸਕੈਮ ਹੈ। ਤਿੰਨ IAS ਅਫਸਰ, IAS ਅਫਸਰ ਰਾਹੁਲ ਭੰਡਾਰੀ, ਰਜਤ ਅਗਰਵਾਲ ਤੇ ਨੀਲਿਮਾ, ਉਹਨਾਂ ਨੇ ਇੱਕ ਕਮੇਟੀ ਬਣਾ ਲਈ। ਹੋ ਸਕਦਾ ਕੈਪਟਨ ਅਮਰਿੰਦਰ ਨਾਲ ਗੰਢ ਧੁੱਪ ਹੋਵੇ। ਮੇਰੇ ਯਾਦ ਹੈ ਡਾਕਟਰ ਐਡਵੋਕੇਟ ਗੋਵਿੰਦਰ ਮਿੱਤਲ ਜੀ ਹੈ, ਜਿਹੜੇ ਆਪਣੇ ਫਾਈਨਾਂਸ ਮਿਨਿਸਟਰ ਹੈ ਚੀਮਾ ਜੀ, ਇਹਨਾਂ ਨੇ ਗੋਵਿੰਦਰ ਮਿੱਤਲ ਜੀ ਤੋਂ ਲੀਗਲ ਨੋਟਿਸ ਭਿਜਵਾਇਆ ਕੈਪਟਨ ਅਮਰਿੰਦਰ ਨੂੰ ਕਿ ਇਹਦੇ ਤੇ ਕਾਰਵਾਈ ਕਰਨੀ ਤੇਰੇ ਖਿਲਾਫ, ਅਸੀਂ ਜੋ ਵੀ ਉਹਨਾਂ ਕਰਨਾ, ਲੀਗਲ ਨੋਟਿਸ ਲਿਖਿਆ। ਫਿਰ IAS ਅਫਸਰ ਨੀਲਿਮਾ ਜਿਹੜੀ ਐਮਡੀ ਸੀ ਉਹਦੇ, ਮੈਂ ਕਿਹਾ ਵੀ ਚੋਰਾਂ ਦੀ ਸਰਦਾਰ, ਉਹਨੇ ਫਿਰ ਲਿਖਤਾ ਕਿ ਤੁਸੀਂ ਕੌਣ ਹੁੰਦੇ ਜਿਹੜੀ ਇਨਕੁਆਇਰੀ ਕਰਨ ਵਾਲੇ? ਜਦੋਂ ਪਹਿਲਾਂ ਕਲੀਨ ਚਿੱਟ ਦਿੱਤੀ, ਅਸੀਂ ਇਨਕੁਆਇਰੀ ਕਰ ਲਈ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੀ ਚਿੱਠੀ ਤੇ, ਤੁਸੀਂ ਫਿਰ ਸਾਨੂੰ ਚਿੱਠੀਆਂ ਪਾਈ ਜਾਂਦੇ। ਸਾਨੂੰ ਪਤਾ ਹੀ ਚਿੱਠੀ ਹੈ ਨਹੀਂ, ਸਾਡੇ ਸੋਰਸਿਸ ਵੀ ਹੈ ਵਿਧਾਨ ਸਭਾ ਤੇ ਹੋਰ ਪਾਸੇ, ਸਾਨੂੰ ਪਤਾ ਲੱਗਾ ਵੀ ਚਿੱਠੀ ਤਾਂ ਹੈ ਹੀ ਨਹੀਂ ਕੋਈ ਅਜਿਹੀ।
ਵੀ ਹਵਾ 'ਚ ਗੱਲ ਕਰ ਰਹੇ ਨੇ ਅਫਸਰ।
ਹਵਾ 'ਚ ਗੱਲ। ਅਸੀਂ ਚਿੱਠੀ ਮੰਗਦੇ ਰਹੇ, ਸਾਨੂੰ ਚਿੱਠੀ ਨਹੀਂ ਮਿਲੀ। ਸਾਡੀ ਟੀਮ ਨੇ ਹਾਈ ਕੋਰਟ 'ਚ ਕੇਸ ਪਾਤਾ ਕਿ ਜਿਹੜੀ ਕੈਪਟਨ ਅਮਰਿੰਦਰ ਦੀ ਚਿੱਠੀ ਦੇ ਆਧਾਰ ਤੇ ਇਹਨੇ ਇਨਕੁਆਇਰੀ ਬੰਦ ਕੀਤੀ, IAS ਅਫਸਰ ਦੀ ਕਮੇਟੀ ਬਣਾਈ, ਉਹ ਚਿੱਠੀ ਹੈ ਨਹੀਂ, ਜੇ ਹੈਗੀ ਤਾਂ ਲਿਆਓ। ਮੈਂ ਖੁਦ ਜ਼ੋਰ-ਜ਼ੋਰ ਨਾਲ ਕਿਹਾ ਮੀਡੀਆ ਸਾਹਮਣੇ ਸਵੇਰੇ 8:30 ਵਜੇ, ਭਗਵੰਤ ਮਾਨ ਨੇ ਚੋਰ ਤੇਰੇ ਦਫ਼ਤਰ 'ਚ ਬੈਠੇ ਆ, ਵਿਧਾਨ ਸਭਾ 'ਚ ਬੈਠੇ ਆ, ਇਹਨਾਂ ਚੋਰਾਂ ਨੇ ਪੰਜਾਬ ਨੂੰ ਲੁੱਟਿਆ ਤੇ ਲੱਖਾਂ ਕਰੋੜਾਂ ਦਾ ਸਕੈਮ ਕੀਤਾ, ਸਾਰੇ ਅਫਸਰਾਂ ਦਾ ਨਾਮ ਲਿਆ ਮੈਂ। ਸ਼ਾਮ ਸੁੰਦਰ ਅਰੋੜਾ ਸਾਬਕਾ ਉਦਯੋਗ ਮੰਤਰੀ ਵਿਜੀਲੈਂਸ ਨਾਲ ਸੈਟਿੰਗ ਕਰਨ ਲੱਗ ਪਿਆ, ਯਾਰ ਇਹ ਜਿਹੜੇ ਬੰਦੇ ਰੌਲਾ ਪਾਈ ਜਾਂਦੇ ਸਾਨੂੰ ਨਾ ਫਸਾ ਦੇ, ਚੱਕੋ ਯਾਰ ਸਾਡੇ ਨਾਲ ਸੈਟਿੰਗ ਕਰੋ, ਸਾਡੇ ਤੋਂ ਪੈਸੇ ਲਓ। ਤਾਂ ਉਦੋਂ ਨਵੀਂ ਨਵੀਂ ਸਰਕਾਰ ਸੀ, ਭਗਵੰਤ ਮਾਨ ਸਾਹਿਬ ਨੇ ਟਰੈਪ ਲਵਾ ਲਿਆ, ਸ਼ਾਮ ਸੁੰਦਰ ਅਰੋੜਾ ਵੀ ਚੱਕਿਆ ਗਿਆ।
ਇਹ ਅਫਸਰ ਵੀ ਜ਼ਿੰਮੇਵਾਰ ਨੇ ਜਿਹੜੇ ਉਦਯੋਗ ਬੰਦ ਹੋਏ ਨੇ, ਜਿਹੜੇ ਉਹ ਕਾਰੋਬਾਰੀ ਭੱਜੇ ਨੇ ਪੰਜਾਬ ਛੱਡ ਕੇ।
ਬਿਲਕੁਲ ਬਿਲਕੁਲ ਜ਼ਿੰਮੇਵਾਰ ਹੈ, ਇਹੀ ਜ਼ਿੰਮੇਵਾਰ ਜਿਹੜੇ ਅੰਦਰ ਬੈਠੇ ਆ ਤੇ ਇਹਨਾਂ ਦੇ ਸਾਥੀ ਜ਼ਿੰਮੇਵਾਰ ਹੈ ਤੇ ਨਾਲ ਉਦਯੋਗ ਮੰਤਰੀ ਜ਼ਿੰਮੇਵਾਰ ਹੈ ਪੁਰਾਣੇ। ਐਨੇ ਨੀਡਰ ਹੋ, ਐਨੇ ਬੇਖੌਫ ਹੋ ਗਏ ਪੰਜਾਬ ਦੇ ਅਫਸਰ ਕਿ ਯਾਰ ਇਹ ਤਾਂ ਕਾਂਗਰਸ ਵਾਲੇ ਵੀ ਦੋਸ਼ੀ ਹੈ, ਅਕਾਲੀ ਦਲ ਵਾਲੇ ਦੋਸ਼ੀ ਹੈ, ਇਹਨਾਂ ਨੂੰ ਤਾਂ ਬੁਰਕੀ ਪਾ ਦਿਓ, ਇਹ ਲੜੀ ਜਾਣਗੇ, ਅਸੀਂ ਸਰਦਾਰੀ ਕਰ ਲਈਏ। ਤਾਂ ਹੀ ਅਮਰੂਦ ਬਾਗ ਸਕੈਮ 'ਚ ਅਫਸਰਾਂ ਨੇ ਸਿੱਧਾ ਆਪਣੀ ਪਤਨੀ ਦੇ ਨਾਮ ਹੀ ਠੱਗੀ ਮਾਰ ਲਈ। ਮੁਰੱਬੇਬੰਦੀ ਜਦੋਂ ਹੋਈ ਸੀ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਕੁੱਤਿਆਂ ਬਿੱਲਿਆਂ ਦੇ ਨਾਮ ਜ਼ਮੀਨਾਂ ਕਰ ਦਿੱਤੀਆਂ ਗਈਆਂ ਸੀ। ਐਨੇ ਕੁੱਤਿਆਂ ਬਿੱਲਿਆਂ ਦੀ ਤਰ੍ਹਾਂ ਬੇਨਾਮੀ ਬੰਦੇ ਦੇ ਨਾਮ ਜ਼ਮੀਨਾਂ ਕਰਕੇ ਖੁਦ ਹੀ ਵੇਚ ਵੱਟ ਕੇ ਖਾ ਗਏ। ਹਾਂ, ਕੋਈ ਸਰਕਾਰ ਦੇਖੇ ਇਹਦੇ ਬਾਰੇ ਕੀ ਹੋਣਾ, ਨਹੀਂ ਤਾਂ ਇਹ ਦੇਸ਼ ਨੂੰ ਲੁੱਟ ਕੇ ਖਾਣਗੇ। ਜਿੱਦਾਂ ਅੰਗਰੇਜ਼ਾਂ ਦੇ ਜ਼ਮਾਨੇ 'ਚ ਕਹਿੰਦੇ ਨੇ ਵੀ ਕਾਲੇ ਅੰਗਰੇਜ਼ ਆਣਗੇ ਜਿਹੜੇ ਇਹਨਾਂ ਗੋਰਿਆਂ ਨਾਲੋਂ ਜ਼ਿਆਦਾ ਖਤਰਨਾਕ ਹੋਣਗੇ, ਇਹ ਕਾਲੇ ਅੰਗਰੇਜ਼ ਆ ਉਹਨਾਂ ਗੋਰਿਆਂ ਨਾਲੋਂ ਜ਼ਿਆਦਾ ਖਤਰਨਾਕ, ਜਿਹਨਾਂ ਨੇ ਅੰਗਰੇਜ਼ਾਂ ਨਾਲੋਂ ਵੱਧ ਦੇਸ਼ ਨੂੰ ਲੁੱਟਿਆ।
ਗੱਲ ਆ, ਧਮਕੀਆਂ ਨਹੀਂ ਆਈਆਂ, ਇਹਨਾਂ ਨੇ ਕਿਹਾ ਨਹੀਂ ਵੀ ਸੈਟਿੰਗ ਕਰ ਲੈਂਦੇ, ਆਫਰ ਆਈ ਕੋਈ?
ਦੇਖੋ, ਧਮਕੀ ਤਾਂ ਮੱਛਰਾਂ ਦੀ ਰੋਜ਼ ਹੀ ਆਉਂਦੀ ਆ। ਮੈਂ ਇੱਥੇ ਬੈਠਾ ਹੁਣੇ ਮੱਛਰ ਲੜ ਗਿਆ, ਡੇਂਗੂ ਹੋ ਸਕਦਾ। ਕੀ ਧਮਕੀ ਡਰ ਕੇ ਘਰ ਬੈਠ ਜੇ ਤੇ ਮੱਛਰ ਤਾਂ ਬੇਪਛਾਣੇ ਹੋਣਗੇ, ਤਾਂ ਪਤਾ ਕਿ ਰਾਹੁਲ ਬਣਾ ਰਹੀ ਹੈ, ਇਹ ਤਾਂ ਪਤਾ ਕਿ ਐਸਪੀ ਸਿੰਘ ਹੈ, ਇਹ ਤਾਂ ਪਤਾ ਕਿ ਕੌਣ ਹੈ ਮੈਨੂੰ ਮਾਰਨ ਵਾਲਾ। ਇੱਕ ਬੰਦਾ ਇਹਨਾਂ ਦਾ ਕਹਿੰਦਾ ਠੱਗਾਂ ਦਾ ਬੰਦਾ ਕਿ ਅਸੀਂ ਉਹ ਲੋਕ ਆ ਜਿਹਨੂੰ ਮਰਜ਼ੀ ਚਾਹੀਏ MLA ਬਣਾ ਦਈਏ, ਜਿਹਨੂੰ ਮਰਜ਼ੀ ਚਾਹੀਏ ਮੈਂਬਰ ਪਾਰਲੀਮੈਂਟ ਬਣਾ ਦਈਏ, ਜਿਹਦੀ ਮਰਜ਼ੀ ਟਿਕਟ ਕਟਾ ਦਈਏ, ਜਿਹਨੂੰ ਮਰਜ਼ੀ ਟਿਕਟ ਦੇ ਦਈਏ, ਸਰਕਾਰਾਂ ਸਾਡੀ ਮਰਜ਼ੀ ਨਾਲ ਚੱਲਦੀਆਂ। ਤੂੰ ਮਤਲਬ ਉਹਦਾ ਇਸ਼ਾਰਾ ਸੀ ਤੂੰ ਬਹੁਤ ਬੋਲਣਾ, ਦੱਸ ਤੇਰੀ ਕੀਮਤ ਕੀ ਹੈ, ਨਹੀਂ ਤੇਰੀ ਕੋਈ ਔਕਾਤ ਨਹੀਂ।
ਪੰਜਾਬ ਦੇ ਵਿੱਚ ਉਦਯੋਗ ਪਲਾਟ ਘੁਟਾਲਾ ਕਰੋੜਾਂ ਦਾ ਹੋਇਆ ਸੀ, ਉਸ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਵੀ ਵੱਡੀ ਕਾਰਵਾਈ ਕੀਤੀ ਆ, 2 ਸਾਬਕਾ ਅਫਸਰਾਂ ਨੂੰ ਗ੍ਰਿਫਤਾਰ ਕੀਤਾ ਹੈ, ਕੁੱਲ 6 ਲੋਕਾਂ ਤੇ ਮਾਮਲਾ ਦਰਜ ਹੋਇਆ। ਇਸ ਮਾਮਲੇ ਦੇ ਵਿੱਚ ਕਾਂਗਰਸ ਦੇ ਸਾਬਕਾ ਮੰਤਰੀ ਸ਼ਾਮ ਸੁੰਦਰ ਅਰੋੜਾ ਨੂੰ ਵੀ ਜੇਲ੍ਹ ਜਾਣਾ ਪਿਆ। ਸਤਨਾਮ ਸਿੰਘ ਦਾਊਂ ਸਾਡੇ ਨਾਲ ਨੇ, ਸਮਾਜ ਸੇਵੀ ਨੇ, ਅਕਸਰ ਹੀ ਭ੍ਰਿਸ਼ਟ ਅਫਸਰਾਂ ਦੇ ਖਿਲਾਫ ਲੰਮੀ ਲੜਾਈ ਲੜ ਰਹੇ ਨੇ ਤੇ ਇਹਨਾਂ ਦੀ ਕੰਪਲੇਂਟ ਤੇ ਹੀ ਸਾਬਕਾ ਮੰਤਰੀ ਨੇ ਜੋ ਕਾਂਗਰਸ ਦੇ, ਉਹਨਾਂ ਨੂੰ ਜੇਲ੍ਹ ਜਾਣਾ ਪਿਆ। ਹੁਣ ਇਹਨਾਂ ਦੀ ਕੰਪਲੇਂਟ ਤੇ 2 ਅਫਸਰਾਂ ਦੇ ਖਿਲਾਫ ਵੱਡੀ ਕਾਰਵਾਈ ਹੋਈ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਕਰੋੜਾਂ ਦਾ ਘਪਲਾ ਹੈ, ਗੱਲਬਾਤ ਕਰਾਂਗੇ ਘਪਲਾ ਕਿਵੇਂ ਕੀਤਾ ਗਿਆ, ਕਿੰਨੇ ਲੰਮੇ ਸਮੇਂ ਤੋਂ ਪੰਜਾਬ ਦੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਗਾਇਆ ਗਿਆ। ਦਾਊਂ ਸਾਹਿਬ, ਬਹੁਤ ਬਹੁਤ ਸਵਾਗਤ ਹੈ Rozana Spokesman.
ਬਹੁਤ ਮਿਹਰਬਾਨੀ, ਧੰਨਵਾਦ ਜੀ।
ਦਾਊਂ ਸਾਹਿਬ, ਸਭ ਤੋਂ ਪਹਿਲਾਂ ਮੈਂ ਪਲਾਟ ਘੁਟਾਲੇ ਦਾ ਜ਼ਿਕਰ ਕਰਦਾ, ਜਿਹੜਾ ਇਹ ਉਦਯੋਗ ਘੁਟਾਲਾ ਹੈ, ਕਿਵੇਂ ਹੋਇਆ ਘੁਟਾਲਾ, ਕਿੰਨਾ ਕੁ ਵੱਡਾ ਘੁਟਾਲਾ, ਕਿੱਥੇ ਕਿੱਥੇ ਪਲਾਟ ਨੇ ਇਸ ਘੁਟਾਲੇ ਦੇ ਅੰਦਰ?
ਦੇਖੋ, ਅਸੀਂ ਪਿਛਲੇ ਲੰਬੇ ਸਮੇਂ ਤੋਂ, ਮੈਂ ਇਕੱਲਾ ਨਹੀਂ, ਬਹੁਤ ਸੰਸਥਾ, ਸਾਡੇ ਬਹੁਤ ਸਾਰੇ ਮੈਂਬਰ ਆ, ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ 2016-17 ਤੋਂ ਇਸ ਮਾਮਲੇ 'ਚ। 2018 'ਚ ਵਿਜੀਲੈਂਸ ਬਿਊਰੋ ਨੇ ਜਾਂਚ ਨੰਬਰ 3 4 ਅਪ੍ਰੈਲ 2018 ਨੂੰ ਕੰਪਲੀਟ ਕੀਤੀ ਸੀ। ਉਹਦੇ ਵਿੱਚ ਜਿਹੜੇ ਅੱਜ ਦੋਸ਼ੀ ਗ੍ਰਿਫਤਾਰ ਹੋਏ ਆ, ਇਹਨਾਂ ਸਮੇਤ ਬਹੁਤ ਸਾਰੇ ਦੋਸ਼ੀਆਂ ਖਿਲਾਫ ਠੱਗੀ ਦੀਆਂ ਬਹੁਤ ਸਾਰੀਆਂ ਧਾਰਾਵਾਂ ਲਗਾ ਕੇ ਪਰਚਾ ਦਰਜ ਕਰਨ ਦੀ ਸਿਫਾਰਿਸ਼ ਕੀਤੀ ਸੀ। ਹੁਣ ਇੱਕ ਨਿਕੰਮਾ ਕਾਨੂੰਨ ਹੈ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ, ਧਾਰਾ 17 ਉਹਦੀ ਹੈ। ਉਹਦੇ ਮੁਤਾਬਕ ਤੁਸੀਂ ਡਿਪਾਰਟਮੈਂਟ ਦੇ ਹੈੱਡ ਕੋਲੋਂ ਪਰਮਿਸ਼ਨ ਲੈਣੀ ਹੁੰਦੀ ਹੈ ਕਿ ਇਹ ਕਾਰਵਾਈ ਅੱਗੇ ਵਧਾਈ ਜਾਵੇ ਕਿ ਨਾ ਵਧਾਈ ਜਾਵੇ।
ਅੱਛਾ,
ਹੁਣ ਮੈਂ ਕਹਿ ਸਕਦਾ ਇਹ ਐਕਟ ਐਦਾਂ ਦਾ ਕਿ ਚੋਰਾਂ ਕੋਲੋਂ ਪਰਮਿਸ਼ਨ ਲੈਣੀ ਵੀ ਚੋਰ ਤੇਰੇ ਖਿਲਾਫ ਕਾਰਵਾਈ ਕਰਕੇ ਤੈਨੂੰ ਅਰੈਸਟ ਕਰੀਏ ਕਿ ਨਾ ਕਰੀਏ। ਤਾਂ
ਚੋਰ ਕਿਵੇਂ ਪਰਮਿਸ਼ਨ ਦਊਗਾ ਮੈਨੂੰ ਫੜ ਲਓ?
ਚੋਰ ਪਰਮਿਸ਼ਨ ਦੇਗਾ। ਹੁਣ ਇੱਥੇ ਇੱਕ ਵੱਡਾ ਘਪਲਾ ਹੋਇਆ, ਕਿਉਂਕਿ ਇਹ ਛੋਟਾ ਮੋਟਾ ਸਕੈਮ ਨਹੀਂ, ਦੇਖਣ ਨੂੰ ਭਾਵੇਂ ਵਿਜੀਲੈਂਸ ਬਿਊਰੋ ਦੀ ਪ੍ਰੈਸ ਸਟੇਟਮੈਂਟ ਛੋਟਾ ਮੋਟਾ ਲੱਗਦਾ ਹੋਵੇ, ਇਹ ਲੱਖ ਕਰੋੜ ਤੋਂ ਉੱਪਰ ਦਾ ਸਕੈਮ ਹੈ।
ਲੱਖ ਕਰੋੜ, ਲੱਖ ਕਰੋੜ, ਮੈਂ ਕਹਿੰਦਾ ਜੇ ਸਰਕਾਰ ਦੇ ਖਜ਼ਾਨੇ 'ਚ ਤਾਂ ਮਾਲੋ ਮਾਲੋ।
ਹਾਂ, ਲੱਖ ਕਰੋੜ ਤਾਂ ਕੱਲਾ Mohali 'ਚ ਹੋ ਸਕਦਾ, ਹੋਰ ਪਤਾ ਨਹੀਂ ਕਿੱਡਾ ਵੱਡਾ ਹੈ, ਠੀਕ ਹੈ ਨਾ? ਤੇ ਇਹਦੇ ਵਿੱਚ ਜਦੋਂ ਵਿਜੀਲੈਂਸ ਬਿਊਰੋ ਨੇ ਸਿਫਾਰਿਸ਼ ਕਰ ਦਿੱਤੀ ਤਾਂ ਇੱਕ ਬਹੁਤ ਵੱਡਾ ਸਕੈਮ ਹੋਰ ਹੋ ਗਿਆ। ਤਾਂ 3 IAS ਅਫਸਰ ਰਾਹੁਲ ਭੰਡਾਰੀ, ਰਜਤ ਅਗਰਵਾਲ ਤੇ ਨੀਲਿਮਾ, ਉਹਨਾਂ ਨੇ ਇੱਕ ਕਮੇਟੀ ਬਣਾ ਲਈ। ਹੋ ਸਕਦਾ ਕੈਪਟਨ ਅਮਰਿੰਦਰ ਨਾਲ ਗੰਢ ਧੁੱਪ ਹੋਵੇ। ਤਾਂ ਵਿਜੀਲੈਂਸ ਬਿਊਰੋ ਨੂੰ ਚਿੱਠੀ ਲਿਖ ਦਿੱਤੀ ਕਿ ਕੈਪਟਨ ਅਮਰਿੰਦਰ ਮੁੱਖ ਮੰਤਰੀ ਪੰਜਾਬ ਨੇ ਸਾਨੂੰ ਚਿੱਠੀ ਲਿਖ ਕੇ ਕਿਹਾ ਕਿ ਇਹਦੀ ਇਨਕੁਆਇਰੀ ਤੁਸੀਂ ਕਰੋ, ਵਿਜੀਲੈਂਸ ਦੀ ਇਨਕੁਆਇਰੀ ਦੀ ਲੋੜ ਨਹੀਂ, ਅਸੀਂ ਇਹਨੂੰ ਨਹੀਂ ਮੰਨਦੇ ਤੇ ਇਸ ਕਰਕੇ ਹੁਣ ਅਸੀਂ ਇਨਕੁਆਇਰੀ ਕਰਾਂਗੇ। ਹੁਣ ਮੈਂ ਕਹਿੰਦਾ ਚੋਰਾਂ ਨੇ ਆਪਣੀ ਇਨਕੁਆਇਰੀ ਆਪ ਕਰਕੇ ਆਪਣੇ ਆਪ ਨੂੰ ਤੇ ਆਪਣੇ ਸਾਥੀ ਨੂੰ ਕਲੀਨ ਚਿੱਟ ਦੇ ਕੇ ਫਾਈਲ ਬੰਦ ਕਰ ਦਿੱਤੀ।
ਉਹੀ ਕਲੀਨ ਚਿੱਟ ਦਾ ਜ਼ਿਕਰ ਹੋ ਰਿਹਾ ਜਿਹੜੇ ਅਫਸਰ
ਹਾਂਜੀ। ਤੇ ਫਿਰ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ ਸੀ 2021 ਚ, ਉਹਨਾਂ ਨੇ ਵੀ ਹੰਗਾਮਾ ਕੀਤਾ। ਮੇਰੇ ਯਾਦ ਹੈ ਡਾਕਟਰ ਐਡਵੋਕੇਟ ਗੋਵਿੰਦਰ ਮਿੱਤਲ ਜੀ ਹੈ, ਜਿਹੜੇ ਆਪਣੇ ਫਾਈਨਾਂਸ ਮਿਨਿਸਟਰ ਹੈ ਚੀਮਾ ਜੀ, ਇਹਨਾਂ ਨੇ ਗੋਵਿੰਦਰ ਮਿੱਤਲ ਜੀ ਤੋਂ ਲੀਗਲ ਨੋਟਿਸ ਭਿਜਵਾਇਆ ਕੈਪਟਨ ਅਮਰਿੰਦਰ ਨੂੰ ਕਿ ਇਹਦੇ ਤੇ ਕਾਰਵਾਈ ਕਰਨੀ ਤੇਰੇ ਖਿਲਾਫ, ਅਸੀਂ ਜੋ ਵੀ ਉਹਨਾਂ ਕਰਨਾ, ਲੀਗਲ ਨੋਟਿਸ ਲਿਖਿਆ। ਫਿਰ ਆਮ ਆਦਮੀ ਪਾਰਟੀ ਦੀ ਅਦਾਲਤ ਇਨਕੁਆਇਰੀ ਨੰਬਰ 4 ਹੋ ਗਈ।
ਫਿਰ ਸਿਫਾਰਸ਼ਾਂ ਕਰ ਦਿੱਤੀਆਂ ਵਿਜੀਲੈਂਸ ਬਿਊਰੋ ਨੇ। ਫਿਰ IAS ਅਫਸਰ ਨੀਲਿਮਾ ਜਿਹੜੀ MD ਸੀ ਉਦੋਂ, ਮੈਂ ਕਿਹਾ ਵੀ ਚੋਰਾਂ ਦੀ ਸਰਦਾਰ ਆ, ਉਹਨੇ ਫਿਰ ਲਿਖਤਾ ਕਿ ਤੁਸੀਂ ਕੌਣ ਹੁੰਦੇ ਜਿਹੜੀ ਇਨਕੁਆਇਰੀ ਕਰਨ ਵਾਲੇ? ਜਦੋਂ ਪਹਿਲਾਂ ਕਲੀਨ ਚਿੱਟ ਦਿੱਤੀ, ਅਸੀਂ ਇਨਕੁਆਇਰੀ ਕਰ ਲਈ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੀ ਚਿੱਠੀ ਤੇ, ਤੁਸੀਂ ਫਿਰ ਸਾਨੂੰ ਚਿੱਠੀਆਂ ਪਾਈ ਜਾਂਦੇ।
ਅੱਛਾ, ਇਹਨਾਂ ਦਾ ਦਬਕਾ ਚੱਲਦਾ ਸੀ ਉਹਨਾਂ ਦਾ ਉਦੋਂ?
ਹਾਂ, ਇਹ ਦਬਕਾ ਲਿਖਤੀ ਹੈ, ਝੂਠ ਨਹੀਂ ਹੈ। ਸ਼ਬਦ ਮੇਰੇ ਹੋਰ ਹੋ ਸਕਦੇ ਆ, ਉਹਨਾਂ ਨੇ ਹੋਰ ਲਿਖਿਆ ਹੋਵੇ ਤਾਂ ਦਬਕਾ ਹੀ ਹੈ।
ਹਾਂ,
ਫਿਰ ਸਾਡੀ ਟੀਮ ਨੂੰ ਪਤਾ ਸੀ ਇਹ ਕਿ ਝੂਠ ਹੈ ਗੱਲ। ਕੈਪਟਨ ਅਮਰਿੰਦਰ ਨੇ ਜੇ ਚਿੱਠੀ ਲਿਖੀ ਵੀ ਹੋਵੇ, ਜੇ ਉਹਦੀ ਸਹਿਮਤੀ ਵੀ ਹੋਵੇ, ਤਾਂ ਉਹ ਉਹਨਾਂ ਦਿਨਾਂ ਚਿੱਠੀ ਲਿਖ ਨਹੀਂ ਸਕਦੇ ਕਿਉਂਕਿ ਉਹਦਾ ਚੋਣ ਜਾਬਤਾ ਲੱਗਿਆ ਹੋਇਆ ਸੀ। ਸਾਨੂੰ ਪਤਾ ਹੀ ਚਿੱਠੀ ਹੈ ਨਹੀਂ। ਸਾਡੇ ਸੋਰਸਿਸ ਵੀ ਹੈ ਵਿਧਾਨ ਸਭਾ ਤੇ ਹੋਰ ਪਾਸੇ, ਸਾਨੂੰ ਪਤਾ ਲੱਗਾ ਵੀ ਚਿੱਠੀ ਤਾਂ ਹੈ ਹੀ ਨਹੀਂ ਕੋਈ ਅਜਿਹੀ।
ਵੀ ਹਵਾ 'ਚ ਹੀ ਗੱਲ ਕਰ ਰਹੇ ਨੇ ਅਫਸਰ।
ਹਵਾ 'ਚ ਗੱਲ। ਅਸੀਂ ਚਿੱਠੀ ਮੰਗਦੇ ਰਹੇ, ਸਾਨੂੰ ਚਿੱਠੀ ਨਹੀਂ ਮਿਲੀ। ਸਾਡੀ ਟੀਮ ਨੇ ਹਾਈ ਕੋਰਟ 'ਚ ਕੇਸ ਪਾਤਾ ਕਿ ਜਿਹੜੀ ਕੈਪਟਨ ਅਮਰਿੰਦਰ ਦੀ ਚਿੱਠੀ ਦੇ ਆਧਾਰ ਤੇ ਇਹਨੇ ਇਨਕੁਆਇਰੀ ਬੰਦ ਕੀਤੀ, IAS ਅਫਸਰਾਂ ਦੀ ਕਮੇਟੀ ਬਣਾਈ, ਉਹ ਚਿੱਠੀ ਹੈ ਨਹੀਂ, ਜੇ ਹੈਗੀ ਤਾਂ ਲਿਆਓ। ਤੇ ਚਲੋ ਗੱਲ ਗੋਲਮੋਲ ਹੋ ਗਈ। ਹੁਣ ਅਸਲੀ ਹੰਗਾਮਾ ਕਿਵੇਂ ਹੋਇਆ? ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਤਾਂ ਪੰਜਾਬ ਦਾ ਜਿਹੜਾ ਪਹਿਲਾ ਵਿਧਾਨ ਸਭਾ ਸੈਸ਼ਨ ਚੱਲਿਆ ਮਈ 2000, ਅੱਜ ਤੋਂ 2 ਸਾਲ ਪਹਿਲਾਂ ਮਈ ਦੇ ਵਿੱਚ, ਤਾਂ ਅਸੀਂ ਆਪਣੀ ਟੀਮ ਲੈ ਕੇ ਵਿਧਾਨ ਸਭਾ ਦੇ ਮੁੱਖ ਗੇਟ ਤੇ ਪਹੁੰਚ ਕੇ ਹੰਗਾਮਾ ਕਰਕੇ ਨਾ ਅਫਸਰਾਂ ਦਾ ਨਾਮ ਲੈ ਕੇ ਮੈਂ ਖੁਦ ਜ਼ੋਰ-ਜ਼ੋਰ ਨਾਲ ਕਿਹਾ ਮੀਡੀਆ ਸਾਹਮਣੇ ਸਵੇਰੇ 8:30 ਵਜੇ, ਭਗਵੰਤ ਮਾਨ ਨੇ ਚੋਰ ਤੇਰੇ ਦਫ਼ਤਰ 'ਚ ਬੈਠੇ ਆ, ਵਿਧਾਨ ਸਭਾ 'ਚ ਬੈਠੇ ਆ, ਇਹਨਾਂ ਚੋਰਾਂ ਨੇ ਪੰਜਾਬ ਨੂੰ ਲੁੱਟਿਆ ਤੇ ਲੱਖਾਂ ਕਰੋੜਾਂ ਦਾ ਸਕੈਮ ਕੀਤਾ। ਸਾਰੇ ਅਫਸਰਾਂ ਦਾ ਨਾਮ ਲਿਆ ਮੈਂ ਤੇ ਅਸੀਂ ਅਰੈਸਟ ਵੀ ਹੋਏ, ਚੰਡੀਗੜ੍ਹ ਦੀ ਪੁਲਿਸ ਦੀ ਹਿਰਾਸਤ ਦੇ ਵਿੱਚ ਵੀ ਲਏ। ਪਰ ਭਗਵੰਤ ਮਾਨ ਨੇ ਜਦੇ ਵਧੀਆ ਕੰਮ ਕੀਤਾ। ਇੱਕ ਜਿਹੜਾ ਚੀਫ ਜਨਰਲ ਮੈਨੇਜਰ SP Singh ਸੀਗਾ, ਉਹ ਰਿਟਾਇਰਮੈਂਟ ਤੋਂ ਬਾਅਦ 1 ਸਾਲ ਦੇ ਵਾਸਤੇ ਕੰਟਰੈਕਟ ਤੇ ਰੱਖਿਆ ਹੋਇਆ ਸੀ ਕਿਉਂਕਿ ਠੱਗੀ ਦਾ ਮਾਲ ਉਹਨੇ ਛੁਪਾਇਆ ਹੋਇਆ ਸੀ, ਉਹ ਐਡਜਸਟ ਕਰ ਰਿਹਾ ਸੀ। ਤਾਂ ਉਸੇ ਟਾਈਮ ਉਹਨੂੰ ਟਰਮੀਨੇਟ ਕਰਤਾ ਭਗਵੰਤ ਮਾਨ ਨੇ। ਅਸੀਂ ਹਾਲੇ ਥਾਣੇ 'ਚੋਂ ਬਾਹਰ ਨਹੀਂ ਆਏ ਸੀ।
ਇਮੀਡੀਏਟਲੀ ਵਿਧਾਨ ਸਭਾ ਵਾਲੇ ਸੈਸ਼ਨ ਵੇਲੇ।
ਇਮੀਡੀਏਟਲੀ। ਹਾਂ, ਮੈਂ ਜਦੋਂ ਥਾਣੇ 'ਚੋਂ ਬਾਹਰ, ਸਾਨੂੰ ਹਵਾਲਾਤ 'ਚੋਂ ਬਾਹਰ ਕੱਢਿਆ ਸਾਡੀ ਮੇਰੀ ਟੀਮ ਨੂੰ, ਤਾਂ ਉਦੋਂ ਪਤਾ ਲੱਗਿਆ ਵੀ ਉਹ ਤਾਂ SP Singh suspend ਕਰਤਾ, ਟਰਮੀਨੇਟ ਕਰਤਾ ਉਹ। ਇਹ ਭਗਵੰਤ ਮਾਨ ਨੇ ਵਧੀਆ ਕੰਮ ਕੀਤਾ।
ਫਿਰ ਤੁਹਾਨੂੰ ਵੀ ਲੱਗਿਆ ਹੋਣਾ ਵੀ ਯਾਰ ਅੱਜ ਜਿਹੜਾ ਅਸੀਂ ਪ੍ਰੋਟੈਸਟ ਕੀਤਾ ਉਹਦਾ ਫਾਇਦਾ ਹੋਇਆ, ਨਾਲ ਦੀ ਨਾਲ ਅਸਰ ਮੁੱਖ ਮੰਤਰੀ ਧਿਆਨ ਚ ਆ ਗਿਆ।
ਬਿਲਕੁਲ ਸਾਨੂੰ ਫਾਇਦਾ ਹੋਇਆ ਇਸ ਗੱਲ ਦਾ। ਭਗਵੰਤ ਮਾਨ ਦੀ ਮੈਂ ਬੜੀ ਤਾਰੀਫ ਕੀਤੀ। ਇੱਕ ਹੋਰ ਫਾਇਦਾ ਹੋ ਗਿਆ, ਸ਼ਾਮ ਸੁੰਦਰ ਅਰੋੜਾ ਸਾਬਕਾ ਉਦਯੋਗ ਮੰਤਰੀ ਵਿਜੀਲੈਂਸ ਨਾਲ ਸੈਟਿੰਗ ਕਰਨ ਲੱਗ ਪਿਆ, ਯਾਰ ਇਹ ਜਿਹੜੇ ਬੰਦੇ ਰੌਲਾ ਪਾਈ ਜਾਂਦੇ ਸਾਨੂੰ ਨਾ ਫਸਾ ਦੇ, ਚੱਕੋ ਯਾਰ, ਸਾਡੇ ਨਾਲ ਸੈਟਿੰਗ ਕਰੋ, ਸਾਡੇ ਤੋਂ ਪੈਸੇ ਲਓ। ਤਾਂ ਉਦੋਂ ਨਵੀਂ ਨਵੀਂ ਸਰਕਾਰ ਸੀ, ਭਗਵੰਤ ਮਾਨ ਸਾਹਿਬ ਨੇ ਟਰੈਪ ਲਗਵਾ ਲਿਆ, ਸ਼ਾਮ ਸੁੰਦਰ ਅਰੋੜਾ ਵੀ ਚੱਕਿਆ ਗਿਆ।
ਤੁਹਾਡੇ ਤੱਕ ਵੀ ਪਹੁੰਚ ਹੋਈ ਸੀ ਫਿਰ ਉਦੋਂ? ਆਫਰ ਆਇਆ ਸੀ ਕੋਈ?
ਹਾਂ, ਆਈ ਸੀ। ਉਸ ਤੋਂ ਪਹਿਲੇ ਆਫਰ ਮੈਨੂੰ 60 ਕਰੋੜ ਦੀ ਆਈ ਸੀ ਸਾਡੀ ਕਿ 60 ਕਰੋੜ ਤੈਨੂੰ ਦੇਣਾ, ਜਿਹਨੂੰ ਮਰਜ਼ੀ ਜਿੰਨਾ ਮਰਜ਼ੀ ਵੰਡ ਲੈ।
ਕਹਿੰਦੇ ਵੀ ਇਹ ਫੈਲਾਂ ਤੋਂ ਵੀ ਜਾਣੀ ਰੌਲਾ ਨਾ ਪਾਓ ਇਸ ਮਸਲੇ 'ਚ, 60 ਕਰੋੜ ਰੁਪਏ ਲੈ ਲਓ।
ਹਾਂ, ਉਹਨਾਂ ਨੇ ਇਹ ਵੀ ਕਿਹਾ ਵੀ ਜਿਹਨੂੰ ਦੇਣਾ ਦੇ ਦਿਓ, ਜਿੰਨਾ ਰੱਖਣਾ ਰੱਖ ਲਓ। ਅਸੀਂ ਕਿਹਾ ਜਦੋਂ ਅਸੀਂ ਕਿਹਾ ਪੈਸੇ ਨਹੀਂ ਲੈਣੇ, ਉਹਨੇ ਦਿੱਲੀ ਦੇ ਇੱਕ ਨੇਤਾਵਾਂ ਦਾ ਨਾਮ ਗਿਣਾਇਆ, ਅਸੀਂ ਇਹਨਾਂ ਨਾਲ ਸੈਟਿੰਗ, ਸਾਡੀ ਇਹਦੇ ਨਾਲ ਸੈਟਿੰਗ ਹੈ, ਸਾਡੀ ਇਹਦੇ ਨਾਲ ਸੈਟਿੰਗ ਹੈ, ਅਸੀਂ ਪੈਸੇ ਦੇ ਦਾਂਗੇ। ਮੈਂ ਦੇ ਦਿਓ ਯਾਰ। ਉਹਦੇ ਵਿੱਚੋਂ ਕੁਝ ਪੈਸੇ ਲੈ ਕੇ ਵਿਜੀਲੈਂਸ ਕੋਲ ਪਹੁੰਚ ਗਏ।
ਲੱਗਿਆ ਨਹੀਂ 60 ਕਰੋੜ ਤਾਂ ਬਹੁਤ ਹੁੰਦਾ ਬੰਦ ਦੇ ਵਿੱਚ।
ਨਹੀਂ ਚਲੋ ਇਹ ਤਾਂ ਆਉਂਦੀ ਰਹਿੰਦੀ, ਇਹ ਤਾਂ ਗੱਲਾਂ ਹੀ ਆ ਨਾ, ਖਾਣੀਆਂ ਦੋ ਰੋਟੀਆਂ ਆਪਾਂ। ਤੇ ਉਦੋਂ ਫਿਰ ਸ਼ਾਮ ਸੁੰਦਰ ਅਰੋੜਾ ਜੇਲ੍ਹ 'ਚ ਗਏ। ਇਸੇ ਵੱਡੇ ਸਕੈਮ ਦਾ ਇੱਕ ਛੋਟਾ ਜਿਹਾ ਹਿੱਸਾ ਮੋਹਾਲੀ ਦਾ ਫਿਲਿਪਸ ਪਲਾਟ ਸਕੈਮ ਹੈ, ਜਿਹੜਾ ਜਿੱਥੇ ਫਿਲਿਪਸ ਕੰਪਨੀ ਦਾ ਸੀ 25-30 ਏਕੜ ਦਾ, ਉਹਦੇ 'ਚ ਸਰਕਾਰੀ ਅੰਕੜੇ ਦੱਸਦੇ ਕਿ 700 ਕਰੋੜ ਦੀ ਠੱਗੀ ਮਾਰੀ ਗਈ ਪੰਜਾਬ ਸਰਕਾਰ ਨਾਲ। ਮੇਰੇ ਮੁਤਾਬਕ 2000 ਕਰੋੜ ਦੀ ਹੈ। ਕੱਲਾ ਇਹ 2000 ਕਰੋੜ ਦੀ ਪਲਾਟ ਦੀ ਠੱਗੀ ਨਹੀਂ ਹੈ, 1500 ਪਰਿਵਾਰਾਂ ਨੂੰ ਬੇਰੁਜ਼ਗਾਰ ਕਰਨ ਦੀ ਵੀ ਠੱਗੀ ਹੈ, ਪੰਜਾਬ ਦੇ ਉਦਯੋਗਾਂ ਨੂੰ ਬੰਦ ਕਰਾਉਣ ਦੀ ਠੱਗੀ ਹੈ, ਪੰਜਾਬ ਦੇ ਉਦਯੋਗਪਤੀਆਂ ਨੂੰ ਪੰਜਾਬ ਛੱਡ ਕੇ ਭਜਾਉਣ ਦੀ ਇਹ ਠੱਗੀ ਹੈਗੀ ਹੈ।
ਤੇ ਫਿਰ ਇਹ ਅਫਸਰ ਵੀ ਜ਼ਿੰਮੇਵਾਰ ਨੇ ਜਿਹੜੇ ਉਦਯੋਗ ਬੰਦ ਹੋਏ ਨੇ, ਜਿਹੜੇ ਉਹ ਕਾਰੋਬਾਰੀ ਭੱਜੇ ਨੇ ਪੰਜਾਬ ਛੱਡ ਕੇ।
ਬਿਲਕੁਲ ਬਿਲਕੁਲ ਜ਼ਿੰਮੇਵਾਰ ਹੈ। ਇਹੀ ਜ਼ਿੰਮੇਵਾਰ ਜਿਹੜੇ ਅੰਦਰ ਬੈਠੇ ਆ ਤੇ ਇਹਨਾਂ ਦੇ ਸਾਥੀ ਜ਼ਿੰਮੇਵਾਰ ਹੈ ਤੇ ਨਾਲ ਉਦਯੋਗ ਮੰਤਰੀ ਜ਼ਿੰਮੇਵਾਰ ਹੈ ਪੁਰਾਣੇ।
ਤਾਂ ਫਿਰ ਉਦੋਂ ਸ਼ਾਮ ਸੁੰਦਰ ਅਰੋੜਾ ਵੀ ਜੇਲ੍ਹ ਗਿਆ। ਇਹ ਐਸਪੀ ਸਿੰਘ ਜਿਹੜਾ ਹੈ, ਇਹ ਜੀਐਮ ਰਿਹਾ। ਬਾਅਦ ਦੇ ਵਿੱਚ ਪਰਚਾ ਦਰਜ ਹੋਇਆ ਫਿਲਿਪਸ ਪਲਾਟ ਘੁਟਾਲੇ ਦਾ। ਉਦੋਂ ਫਿਰ ਇਹ ਐਸਪੀ ਸਿੰਘ ਹੈ, ਇਹਦੇ ਫਾਦਰ ਪੱਤਰਕਾਰ ਸੀਗਾ, ਉਹਦੇ ਸੰਸਕਾਰ ਤੇ ਸ਼ਮਸ਼ਾਨ ਘਾਟ Mohali ਤੋਂ ਚੱਕਿਆ ਗਿਆ। ਉਹ ਹਾਂ, ਉਸੇ ਮਾਮਲੇ 'ਚ ਫਿਰ ਸ਼ਾਮ ਸੁੰਦਰ ਅਰੋੜਾ ਦੀ ਫਿਰ ਦੂਜੀ ਵਾਰ ਗ੍ਰਿਫਤਾਰੀ ਹੋਈ।
ਜਦੋਂ ਪੁਲਿਸ ਹਾਂ ਪਹੁੰਚੀ ਸੀ, ਵਿਜੀਲੈਂਸ ਪਹੁੰਚੀ।
ਇਹ ਤਾਂ ਹੈਗਾ ਇੱਕ ਛੋਟਾ ਮਾਮਲਾ। ਮੈਨੂੰ ਇਹ ਲੱਗਦਾ ਸੀ ਕਿ ਭਗਵੰਤ ਮਾਨ ਸਰਕਾਰ ਨਾ ਐਵੇਂ ਡਰਾਮੇ ਜਿਹੇ ਕਰਦੀ ਹੈ, ਇੱਕ ਫਿਲਿਪਸ ਪਲਾਟ ਸਕੈਮ, ਇੱਕ ਪਲਾਟ ਦਾ ਪਰਚਾ ਦਰਜ ਕਰਕੇ ਨਾ ਕਿਤੇ ਲੋਕਾਂ ਦੀ ਨਜ਼ਰ ਹੀਰੋ ਨਾ ਬਣਨਾ ਚਾਹੁੰਦੀ ਹੋਵੇ। ਅਸੀਂ ਇਹ ਮਾਮਲਾ ਲਗਾਤਾਰ ਉਜਾਗਰ ਕਰਦੇ ਰਹੇ। ਇੱਕ ਵਾਰ ਮੇਰੀ ਸੀਐਮ ਸਾਹਿਬ ਨਾਲ ਮੀਟਿੰਗ ਵੀ ਹੋਈ, ਉਦੋਂ ਮੈਂ ਸਾਰੀ ਫਾਈਲ ਉਹਨੂੰ ਦਿੱਤੀ, 1.5-2 ਮਿੰਟ ਹੀ ਮੀਟਿੰਗ ਹੋਈ, ਉਹਨੂੰ ਕਿਹਾ ਵੀ ਇਹ ਕਾਰਵਾਈ ਇਹ ਤੇ ਕਰੋ। ਉਹਨਾਂ ਨੇ ਫਿਰ ਇੱਕ ਹੋਰ ਵਧੀਆ ਕੰਮ ਕੀਤਾ, ਪੂਰੀ ਇਨਵੈਸਟੀਗੇਸ਼ਨ ਕਰਕੇ ਇਹ ਜਿਹੜੀ ਸਿਫਾਰਸ਼ਾਂ ਕਰ ਦਿੱਤੀਆਂ ਕਿ ਪਰਚਾ ਦਰਜ ਕਰੋ। ਹੁਣ ਮੈਂ ਦੱਸਾਂ ਵੀ ਇਹ ਪਲਾਟ ਕਿੱਡਾ ਕੁ ਵੱਡਾ ਸਕੈਮ ਹੈ। ਵਿਜੀਲੈਂਸ ਜੋ ਮਰਜ਼ੀ ਕਹਿੰਦੀ ਹੈ, ਕੋਈ ਪੜਤਾਲ ਹੋਏਗੀ, ਪੇਪਰ ਸਾਹਮਣੇ ਆਣਗੇ ਤਾਂ ਪਤਾ ਲੱਗ ਜਾਏਗਾ। ਜੇ Mohali ਦੀ ਫਿਲਿਪਸ ਪਲਾਟ ਜਿਹੜਾ ਪਲਾਟ ਦਾ ਸਕੈਮ ਹੈ 700 ਕਰੋੜ ਦਾ ਸਰਕਾਰ ਦੀ ਨਜ਼ਰਾਂ 'ਚ ਹੈ, ਮੇਰੀ ਨਜ਼ਰਾਂ 2000 ਕਰੋੜ ਦਾ। ਤਾਂ ਜਦੋਂ ਵਿਜੀਲੈਂਸ ਇਨਕੁਆਇਰੀ ਚੱਲਦੀ ਸੀ ਤਾਂ ਵਿਜੀਲੈਂਸ ਬਿਊਰੋ ਨੇ ਕੁਝ ਪਲਾਟਾਂ ਦਾ ਰਿਕਾਰਡ ਪੁੱਛਿਆ ਕਿ 300-400 ਪਲਾਟਾਂ ਦਾ ਰਿਕਾਰਡ ਦੇ ਦਿਓ, ਕਿੱਥੇ ਹੈ। ਤਾਂ ਪੀਐਸਆਈਸੀ ਦੇ ਇਹਨਾਂ ਅਧਿਕਾਰੀ ਨੇ ਵਿਜੀਲੈਂਸ ਬਿਊਰੋ ਨੂੰ ਚਿੱਠੀ ਲਿਖੀ ਕਿ ਸਾਡੀ ਚੰਡੀਗੜ੍ਹ ਸੈਕਟਰ 17 ਦੇ ਜਿਹੜੀ ਕੰਕਰੀਟ ਦੀ ਬਿਲਡਿੰਗ ਹੈ, ਜਿੱਥੇ ਸਟੀਲ ਦਾ ਫਰਨੀਚਰ ਤੇ ਸਟੀਲ ਦੀ ਅਲਮਾਰੀਆਂ 7ਵੀਂ ਮੰਜ਼ਿਲ ਤੇ, ਕਹਿੰਦੇ 7ਵੀਂ ਮੰਜ਼ਿਲ ਤੇ ਕੰਕਰੀਟ ਦੀ ਬਿਲਡਿੰਗ 'ਚ ਸਟੀਲ ਦੀ ਅਲਮਾਰੀ 'ਚ ਪਿਆ ਹੋਏ ਰਿਕਾਰਡ ਨੂੰ ਸਿਉਂਕ ਖਾ ਗਈ।
ਸਿਉਂਕ ਖਾ ਸਕਦੇ ਆ ਸਰਕਾਰੀ ਫਾਈਲਾਂ ਨੂੰ? ਐ ਤਾਂ ਫਿਰ ਸਾਰੇ ਰਿਕਾਰਡ ਖਾ ਸਕਦੇ ਆ।
ਨਾ ਖਾ ਸਕਦੀ ਹੈ, ਖਾ ਸਕਦੀ ਹੈ, ਹਾਂ, ਪਰ ਸਿਉਂਕ ਨੇ IAS degree ਹੋਣੀ ਚਾਹੀਦੀ ਹੈ, ਕਾਲਾ ਪੈਂਟ ਕੋਟ ਪਾ ਕੇ, ਟਾਈ ਲਾ ਕੇ ਏਸੀ ਦਫ਼ਤਰ 'ਚ ਬੈਠਾ ਹੋਣਾ ਚਾਹੀਦਾ ਤੇ ਉਹਦੇ ਹੱਥ 'ਚ ਕਲਮ ਹੋਣੀ ਚਾਹੀਦੀ, ਜੋ ਮਰਜ਼ੀ ਲਿਖਦੇ।
ਕਲਮ ਨਾਲ ਗੁਲਮਰਦੀ।
ਇਹ ਜਿਹੜੀ ਸਿਉਂਕ ਹੈ ਨਾ, IAS ਤੇ PCS ਅਫਸਰਾਂ ਦੀ ਸਿਉਂਕ ਹੈ ਜਿਹੜੀ ਰਿਕਾਰਡ ਨੂੰ ਖਾ ਗਈ, ਤੇ ਇਹਨਾਂ ਠੱਗਾਂ ਦੀ ਸਿਉਂਕ ਹੈ।
ਅੱਛਾ, ਉਹ ਕੁਦਰਤੀ ਸੌਂਕ ਨਹੀਂ ਉਹ।
ਨਾ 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 ਨਾ, ਉਹ ਤਾਂ ਵਿਚਾਰੀ ਮਾਮੂਲੀ ਸਿਉਂਕ ਹੈ, ਤਾਂ ਮਾੜੀ ਮੋਟੀ ਸਪਰੇਅ ਨਾਲ ਮਰ ਜਾਂਦੀ, ਇਹ ਤਾਂ ਮਰਦਾ ਹੀ ਨਹੀਂ। ਇਹਨਾਂ ਦਾ ਕਰਪਸ਼ਨ ਐਕਟ ਜਿਹੜਾ ਬਚਾ ਲੈਂਦਾ, ਧਾਰਾ 17 ਬਚਾ ਲੈਂਦੀ ਹੈ ਕਰਪਸ਼ਨ ਐਕਟ ਦੀ। ਤੇ ਉਦੋਂ ਕਹਿਤਾ ਕਿ ਸਾਡੇ ਰਿਕਾਰਡ ਨੂੰ ਸਿਉਂਕ ਖਾ ਗਈ। ਹੁਣ ਕਿੱਡਾ ਵੱਡਾ ਸਕੈਮ ਹੋ ਸਕਦਾ ਜੇ ਫਿਲਿਪਸ ਪਲਾਟ ਸਕੈਮ 700 ਕਰੋੜ ਦਾ।
ਬਹੁਤ ਵੱਡਾ।
ਜੇ ਮੈਂ ਕਹਿੰਦਾ ਹਵਾ 'ਚ ਤੀਰ ਛੱਡਦਾ, ਪੂਰੇ ਪੰਜਾਬ ਦੇ 500 ਪਲਾਟ ਹੋਣ ਤਾਂ 500 ਪਲਾਟਾਂ ਨਾਲ ਮਲਟੀਪਲਾਈ ਕਰੋ 700 ਕਰੋੜ ਨੂੰ। ਪਰ ਮੈਂ ਕਹਿੰਦਾ ਸਾਰੇ ਪਲਾਟ 700 ਕਰੋੜ ਦੇ ਨਹੀਂ, ਕੋਈ 7 ਕਰੋੜ ਦਾ ਵੀ ਹੈ, ਕੋਈ 70 ਕਰੋੜ ਦਾ ਵੀ ਹੈ। ਇਸ ਕਰਕੇ ਇਹ ਐਡਾ ਵੱਡਾ ਸਕੈਮ ਹੈਗਾ। ਇੱਕ ਤਾਂ ਇਹ ਸਕੈਮ ਦੀਆਂ ਫਿਰ ਜਿਹੜੀ ਸਿਫਾਰਸ਼ਾਂ ਕੀਤੀਆਂ ਤਾਂ ਨਾ ਸਕੈਮ ਕਰਨ ਵਾਲਿਆਂ ਨੂੰ ਭਾਜੜਾਂ ਪੈ ਗਈਆਂ। ਇਹ 'ਚ ਵੱਡੇ ਵੱਡੇ ਨੇਤਾ, ਵੱਡੇ ਵੱਡੇ ਜਿੰਨੇ ਵੀ ਪੋਲੀਟੀਸ਼ੀਅਨ ਹੈਗੇ ਆ ਸਾਰੀਆਂ ਪਾਰਟੀਆਂ ਦੇ ਪੁਰਾਣੀਆਂ ਦੇ, ਵੱਡੇ ਵੱਡੇ IAS ਅਫਸਰ, ਵੱਡੇ ਵੱਡੇ PCS ਅਫਸਰ, ਇੱਥੇ ਤੱਕ ਕਿ ਜਿਹੜੇ ਪ੍ਰਧਾਨ ਮੰਤਰੀ ਦਫ਼ਤਰ 'ਚ ਬੈਠੇ ਕੁਝ IAS ਅਫਸਰ, ਮੈਂ ਉਹਨਾਂ ਦਾ ਨਾਮ ਸਬੂਤਾਂ ਸਮੇਤ ਲਵਾਂਗਾ, ਮੈਨੂੰ ਪਤਾ ਬੜੀ ਦੇਰ ਦਾ। ਇੱਕ ਨੇ ਤਾਂ ਕੱਲ੍ਹ ਹੀ ਰਿਜ਼ਾਈਨ ਦਿੱਤਾ, ਨੌਕਰੀ ਛੱਡੀ ਹੈ, ਇੱਕ ਸੈਂਟਰ ਦੇ ਵੱਡੇ ਅਫਸਰ ਨੇ, ਉਹਦੇ ਰਿਸ਼ਤੇਦਾਰਾਂ ਦੇ ਪਲਾਟ ਹੈਗੇ ਆ। ਮਤਲਬ ਉਹਨਾਂ ਨੇ ਮੈਂ ਨਾਮ ਨਹੀਂ ਲੈਂਦਾ, ਕੋਈ ਨਹੀਂ, ਜਦੋਂ ਸਬੂਤ ਆਣਗੇ ਬੋਲਾਂਗੇ, ਸ਼ੱਕ ਮੇਰਾ ਉਹਦੇ ਉੱਤੇ ਹੈ।
ਜਿਹੜੇ ਜਿਹੜੇ ਚੋਣ ਕਮਿਸ਼ਨਰ ਰਹੇ,
ਤੇ ਉਹਨਾਂ ਲੋਕਾਂ ਦੇ ਵੀ ਇੱਥੇ ਪਲਾਟ ਹੈ। ਇਹਨਾਂ ਸਾਰੇ ਲੋਕਾਂ ਨੇ ਰਲ ਮਿਲ ਕੇ ਪੰਜਾਬ ਨੂੰ ਠੱਗਿਆ, ਪ੍ਰਾਪਰਟੀਆਂ ਹੜੱਪਣ ਦੇ ਲਾਲਚ ਨੂੰ ਵੱਡੀਆਂ ਚੱਲਦੀਆਂ ਫੈਕਟਰੀ ਦੇ ਨੁਕਸ ਕੱਢੇ, ਨੁਕਸ ਕੱਢ ਕੇ ਉਹਨੂੰ ਭਜਾਇਆ, ਉਹਨੂੰ ਜੁਰਮਾਨੇ ਕੀਤੇ ਤੇ ਉਹਨਾਂ ਨਾਲ ਹਿੱਸੇ ਪੱਤੀ ਕੀਤੀ। ਤੇ ਜਿਹੜੇ ਕਹਿੰਦੇ ਸੀ ਅਸੀਂ ਰੱਬ ਹੈ ਆਪਣੇ ਡਿਪਾਰਟਮੈਂਟ ਦੇ, ਜਿਹੜਾ ਵਪਾਰੀ ਇਹਨਾਂ ਦੀ ਗੱਲਾਂ ਨਹੀਂ ਮੰਨਦਾ ਸੀ, ਉਹਨਾਂ ਨੂੰ ਇਹਨਾਂ ਨੇ ਇੰਨੇ ਤਰੀਕੇ ਨਾਲ ਰੋਲਿਆ। ਮੇਰੇ ਕੋਲ ਰੋਜ਼ ਹੀ ਫੋਨ ਆਉਂਦੇ, ਯਾਰ ਮੇਰੀ ਫੈਕਟਰੀ ਬੰਦ ਕਰਾਤੀ, ਮੈਨੂੰ ਐਦਾਂ ਤੰਗ ਕੀਤਾ ਐਸਪੀ ਸਿੰਘ ਨੇ, ਮੈਨੂੰ ਜਸਵਿੰਦਰ ਰੰਧਾਵਾ ਨੇ ਐਦਾਂ ਤੰਗ ਕੀਤਾ। ਇਹਨਾਂ ਨੇ ਲੱਖਾਂ ਕਰੋੜਾਂ ਦੇ ਜਿਹੜੇ ਸਕੈਮ ਕੀਤੇ ਆ।
ਇੱਕ ਸਾਬਕਾ ਮੰਤਰੀ ਹੀ ਇਸ ਮਾਮਲੇ ਦੇ ਵਿੱਚ ਜੇਲ੍ਹ ਗਏ, ਜਾਂ ਫਿਰ ਹੁਣ ਇਹ ਦੋ ਅਫਸਰ ਆਏ ਨੇ, ਹੋਰ ਵੀ ਇਹਦੇ ਵਿੱਚ ਪੋਲੀਟੀਕਲ ਬੰਦੇ ਇਨਵੋਲਵ ਨੇ ਜਾਂ ਹੋਰ ਵੀ ਅਫਸਰ ਹੈਗੇ ਨੇ?
ਜੀ ਦੇਖੋ, ਜਿਹੜੇ ਸਾਬਕਾ ਮੰਤਰੀ ਗਏ, ਉਹ ਆਪਣੀ ਗਲਤੀ ਕਰਕੇ ਰਿਸ਼ਵਤ ਦੀ ਪੇਸ਼ਕਸ਼ ਕਰਨ ਕਰਕੇ ਗਿਆ। ਉਹਨੂੰ ਚੋਰ ਸੀ, ਉਹਨੂੰ ਚੋਰ ਆਪਣਾ ਪਾਲਾ ਖਾਂਦਾ ਸੀ, ਤਾਂ ਹੀ ਰਿਸ਼ਵਤ ਲੈ ਕੇ ਗਿਆ। ਇਹ ਤਾਂ ਸਬੂਤ ਹੈ। ਪਰ ਇਸ ਤੋਂ ਪਹਿਲਾਂ ਵੀ ਤਾਂ ਕੋਈ ਮੰਤਰੀ, ਉਦਯੋਗ ਮੰਤਰੀ ਰਿਹਾ, ਉਹਦਾ ਕੀ ਘਪਲਾ ਹੈ, ਉਹ ਹੋ ਸਕਦਾ ਜਾਂਚ ਤੋਂ ਬਾਅਦ ਸਾਹਮਣੇ ਆ ਜਾਏ।
ਕਿੰਨਾ ਕੁ ਪੁਰਾਣਾ ਘਪਲਾ ਚੱਲਦਾ ਆ ਰਿਹਾ ਹੈ, ਕਿੰਨੇ ਕੁ ਸਾਲ ਪੁਰਾਣਾ ਹੈ?
ਦੇਖੋ, ਹਾਂ, ਹੁਣ ਤੁਸੀਂ ਸੋਚੋ ਵੀ ਇਹ ਘਪਲਾ ਹੋਇਆ ਕਿਵੇਂ। ਜਦੋਂ ਪੰਜਾਬ ਦਾ ਮਾਹੌਲ AK-47 ਵਾਲਿਆਂ ਦਾ ਰਾਜ ਸੀ ਪੰਜਾਬ ਦੇ ਵਿੱਚ, ਜਿਹੜੀ ਮਰਜ਼ੀ ਖਾਕੀ ਵਰਦੀ ਹੋਵੇ ਜਾਂ ਨੀਲੀ ਵਰਦੀ ਵਾਲੇ ਹੋਣ, ਜਦੋਂ AK-47 ਵਾਲਿਆਂ ਦਾ ਰਾਜ ਸੀ ਉਦੋਂ ਪੰਜਾਬ ਡਰਿਆ ਹੋਇਆ ਸੀ। ਉਦੋਂ ਫਿਰ ਅਫਸਰਾਂ ਨੂੰ ਲੱਗਿਆ ਵੀ ਹੁਣ ਤਾਂ ਸਾਡੀ ਮਨਮਰਜ਼ੀ ਚੱਲੇਗੀ। ਉਦੋਂ ਸਾਰੇ ਪੰਜਾਬ ਨੂੰ ਅਫਸਰਾਂ ਨੇ ਲੁੱਟਿਆ ਤੇ ਪੋਲੀਟੀਕਲ ਲੋਕਾਂ ਨੇ ਲੁੱਟਿਆ। ਚੰਡੀਗੜ੍ਹ ਦੇ ਇਲਾਕੇ 'ਚ ਖਾਸ ਤੌਰ ਤੇ ਸ਼ਿਵਾਲਿਕ ਦੀ ਪਹਾੜੀ ਜ਼ਮੀਨਾਂ ਲੁੱਟ ਲਈਆਂ। ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਪੜ੍ਹ ਲਓ। ਗੋਲਡਨ ਫੋਰੈਸਟ ਦੀ 2200 ਕਿੱਲੇ ਜ਼ਮੀਨ ਹੈ ਡੇਰਾਬੱਸੀ ਬਲਾਕ 'ਚ, ਉਹ ਤੇ ਹੁਣ ਵੀ ਭੂ ਮਾਫੀਆ ਦਾ ਕਬਜ਼ਾ ਹੈਗਾ। 84 ਦੇ ਦੰਗਾ ਪੀੜਤ ਦਾ ਲੱਖ ਕਰੋੜ ਦਾ ਸਕੈਮ ਹੈਗਾ, ਜਿਹੜਾ ਮੈਂ ਉਜਾਗਰ ਕੀਤਾ, ਸਾਡੀ ਟੀਮ ਨੇ ਉਜਾਗਰ ਕੀਤਾ। ਤੇ ਹੋਰ ਇਕਨੋਮਿਕਲੀ ਵੀਕਰ ਸੈਕਸ਼ਨ ਹਾਊਸਿਸ ਦਾ ਸਕੈਮ ਹੈਗਾ। ਇਸ ਤਰ੍ਹਾਂ ਦੇ ਵੱਡੇ ਵੱਡੇ ਸਕੈਮ ਜਿਹੜੇ ਹੋਏ ਆ, ਤਾਂ ਉਦੋਂ ਅਫਸਰਾਂ ਨੂੰ ਲੱਗਦਾ ਸੀ ਸਾਨੂੰ ਨਾ ਤਾਂ ਕਿਸੇ ਨੇ ਪੁੱਛਣਾ ਵੀ ਕਦੇ ਕਾਂਗਰਸ ਆ ਜਾਏਗੀ, ਕਦੇ ਅਕਾਲੀ ਆ ਜਾਏਗੀ, ਇਹ ਤਾਂ ਬਿੱਲੀਆਂ ਤੇ ਲੜਦੇ ਰਹਿਣਗੇ, ਬਿੱਲੀਆਂ ਦੀ ਲੜਾਈ 'ਚ ਬਾਂਦਰਾਂ ਦੀ ਸਰਦਾਰੀ। ਫਿਰ ਇਹ ਬਾਂਦਰਾਂ ਨੇ ਆਪਣੀ ਸਰਦਾਰੀ ਕਰ ਲਈ ਵੀ ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਐਨੇ ਨਿਡਰ ਹੋ, ਐਨੇ ਬੇਖੌਫ ਹੋ ਗਏ ਪੰਜਾਬ ਦੇ ਅਫਸਰ ਕਿ ਯਾਰ ਇਹ ਤਾਂ ਕਾਂਗਰਸ ਵਾਲੇ ਵੀ ਦੋਸ਼ੀ ਐ, ਅਕਾਲੀ ਦਲ ਵਾਲੇ ਦੋਸ਼ੀ ਐ, ਇਹਨਾਂ ਨੂੰ ਤਾਂ ਬੁਰਕੀ ਪਾ ਦਿਓ, ਇਹ ਲੜੀ ਜਾਣਗੇ, ਅਸੀਂ ਸਰਦਾਰੀ ਕਰ ਲਈਏ। ਤਾਂ ਹੀ ਅਮਰੂਦ ਬਾਗ ਸਕੈਮ 'ਚ ਅਫਸਰਾਂ ਨੇ ਸਿੱਧਾ ਆਪਣੀ ਪਤਨੀ ਦੇ ਨਾਮੇ ਠੱਗੀ ਮਾਰ ਲਈ।
ਤਾਂ ਹੀ ਇਹਨਾਂ ਨੂੰ ਅਫਸਰਾਂ ਨੂੰ ਡਰ ਨਹੀਂ ਰਿਹਾ ਵੀ ਕਿ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਜਿਹੜੇ ਲੀਡਰ ਨੇ ਇਹ ਕਰਪਟ ਨੇ, ਇਹਨਾਂ ਦੇ ਸਾਡੇ ਲਈ ਕਾਰਨਾਮੇ ਪਏ ਨੇ, ਸਾਡੇ ਲਈ ਫਾਈਲਾਂ ਪਈਆਂ ਨੇ, ਇਹਨਾਂ ਸਾਡੇ ਤੇ ਕੋਈ ਕਾਰਵਾਈ ਨਹੀਂ ਕਰਨੀ।
ਡਰ ਨਹੀਂ ਰਿਹਾ, ਕਰਪਟ ਨੇ ਜੀ। ਤੇ ਹੁਣ ਐਨੇ ਖਤਰਨਾਕ ਤਰੀਕੇ ਨਾਲ ਜਿਹੜੇ ਅਫਸਰ ਬਲੈਕਮੇਲ ਕਰਦੇ ਸਰਕਾਰਾਂ ਨੂੰ। ਪਹਿਲਾਂ ਤਾਂ ਹੁਣ ਵੀ ਜਦੋਂ ਤਹਿਸੀਲਦਾਰ ਨੇ ਹੜਤਾਲ ਕੀਤੀ ਸੀ, ਭਗਵੰਤ ਮਾਨ ਨੇ ਇੱਕ ਦਫਾ ਸਸਪੈਂਡ ਕੀਤਾ ਸੀ, ਸਾਰੇ ਤਹਿਸੀਲਦਾਰ ਬੈਠ ਗਏ ਜੀ ਰੋਪੜ ਜਾ ਕੇ। ਤਾਂ ਤਹਿਸੀਲਦਾਰ ਕਹਿੰਦੇ ਸੀ ਕਿ ਅਸੀਂ ਇਕੱਲੇ ਇਕੱਲੇ ਦੱਸ ਦਾਂਗੇ ਕਿਹੜੇ ਬੰਦੇ ਨੂੰ ਕਿੰਨੇ ਪੈਸੇ ਮਿਲੇ, ਸਭ ਦਾ ਕਹਿੰਦੇ ਇੱਕ ਚਿੱਠਾ ਖੋਲ ਦਾਂਗੇ। ਇਹ ਐਦਾਂ ਬਲੈਕਮੇਲ ਕਰਦੇ ਆ ਤੇ ਉਹਦੇ ਆਧਾਰ ਤੇ ਆਪਣੀ ਕਾਰਵਾਈਆਂ ਰਕਵਾ ਲੈਂਦੇ ਆ। IAS ਤੇ PCS ਬਾਅਦ ਦੇ ਵਿੱਚ ਸਰਕਾਰ ਨੂੰ ਬਲੈਕਮੇਲ ਕਰਦੇ, ਠੱਗੀਆਂ ਮਾਰਦੇ। ਤੁਸੀਂ ਵੀ ਇੱਕ ਇੰਟਰਵਿਊ ਕਰਕੇ ਹਟੇ ਕਿ ਤਹਿਸੀਲਦਾਰ ਦੇ ਖਿਲਾਫ, ਹਨਾ। ਇਹ ਢੰਗ ਹੈਗਾ ਸਰਕਾਰ ਨੂੰ ਬਲੈਕਮੇਲ ਕਰਨ ਦਾ। ਮੈਂ ਫਿਰ ਵੀ ਸਮਝਦਾ ਭਗਵੰਤ ਮਾਨ ਸਰਕਾਰ ਦੀ ਬਹੁਤ ਬਹਾਦਰੀ ਹੈ ਕਿ ਇਹ ਪਰਚਾ ਦਰਜ ਹੋਇਆ ਔਰ ਰਾਤੋਂ ਰਾਤ ਪਰਚਾ ਦਰਜ ਹੋਇਆ। ਪਰਚਾ ਦਰਜ ਹੋਇਆ ਬਾਅਦ ਚ, ਚੱਕੇ ਗਏ ਉਹ ਪਹਿਲਾਂ ਜੀ।
ਤੁਸੀਂ ਦੱਸ ਰਹੇ ਸੀ ਛੁੱਟੀ ਵਾਲੇ ਦਿਨ ਵੀ ਦਫ਼ਤਰ ਖੁੱਲ ਗਿਆ ਸੀ, ਛੁੱਟੀ ਵਾਲੇ ਦਿਨ ਵੀ ਕਾਰਵਾਈ ਹੋ ਗਈ ਸੀ।
ਹਾਂ, ਹੁਣ ਇਹਦੇ ਵਿੱਚ ਇਹ ਪਰਚਾ ਦਰਜ ਹੋਣਾ ਵੀ ਇੱਕ ਸਕੈਮ ਦਾ ਹਿੱਸਾ ਹੈ, ਪਰਚਾ ਦਰਜ ਲੇਟ ਹੋਣਾ।
ਹਾਂ
ਹੁਣ ਮੰਨ ਲਓ ਮੁੱਖ ਮੰਤਰੀ ਸਾਹਿਬ ਨੇ ਕਮੇਟੀ ਬਣਾ ਕੇ ਹੁਕਮ ਕਰ ਦਿੱਤੇ 15 ਦਿਨ ਪਹਿਲਾਂ। ਜਦੋਂ ਮੁੱਖ ਮੰਤਰੀ ਨੇ ਹੁਕਮ ਕਰ ਦਿੱਤੇ, MD PSIC ਨੇ ਫਾਈਲ ਵਿਜੀਲੈਂਸ ਕੋਲ ਤੋਰ ਦਿੱਤੀ, ਤਾਂ ਪਰਚਾ ਦਰਜ ਕਿਉਂ ਨਹੀਂ ਹੋਇਆ? ਇੱਥੇ ਮੇਰੀ ਕੁਦਰਤੀ ਕਿਸੇ ਕਾਰਨ ਮੀਟਿੰਗ ਹੋਈ MD PSIC ਨਾਲ, ਉਹਨੂੰ ਪੁੱਛਿਆ ਮੈਂ ਇਸ ਮਾਮਲੇ 'ਚ ਹੋਰ ਕਈ ਗੱਲਾਂ ਸੀਗੀਆਂ ਵੀ ਇਸ ਮਾਮਲੇ ਪਰਚਾ ਦਰਜ ਕਿਉਂ ਨਹੀਂ ਹੋ ਰਿਹਾ। ਉਹ ਕਹਿੰਦੇ ਵੀ ਸੁਣਾ, ਮੈਂ ਤਾਂ ਸਾਰੀ ਕਾਰਵਾਈ ਪੂਰੀ ਕਰਕੇ ਅੱਗੇ ਭੇਜ ਦਿੱਤੀ ਵਿਜੀਲੈਂਸ ਨੂੰ, ਹੁਣ CM ਸਾਹਿਬ ਜਾਣਨਾ। ਮਤਲਬ ਗੱਲ CM ਸਾਹਿਬ ਤੇ ਆ ਗਈ। ਇਹਦਾ ਮਤਲਬ CM ਸਾਹਿਬ ਰੋਕ ਰਹੇ ਆ, ਲੋਕਾਂ ਤਾਂ ਅਫਵਾਹ ਉਡਾਈ ਜਾ ਰਹੀ ਵੀ CM ਸਾਹਿਬ ਰੋਕ ਰਹੇ ਆ। ਚਲੋ ਅਸੀਂ ਹੁਣ ਕੀ ਕਰ ਸਕਦੇ ਵੀ ਚੱਲ CM ਸਾਹਿਬ ਕੀ ਕਰਦੇ ਵੀ ਚੱਲ ਹੌਲੀ ਹੌਲੀ ਦੇਖਾਂਗੇ। ਦੂਜੇ ਦਿਨ ਕੀ ਹੋਇਆ, ਸਾਡੀ ਹਾਈ ਕੋਰਟ ਦੀ ਟੀਮ ਨੂੰ ਪਤਾ ਲੱਗ ਗਿਆ ਕਿ ਇਹਨਾਂ ਠੱਗਾਂ ਨੇ ਇਸ ਕਾਰਵਾਈ ਤੋਂ ਬਚਣ ਵਾਸਤੇ ਹਾਈ ਕੋਰਟ 'ਚ ਕੇਸ ਪਾ ਦਿੱਤਾ। ਹਾਈ ਕੋਰਟ 'ਚ ਕੇਸ ਪਾਇਆ ਕਿ ਪੰਜਾਬ ਸਰਕਾਰ ਸਾਨੂੰ ਗਲਤ ਫਸਾਉਣ ਜਾ ਰਹੀ ਹੈ, ਮੁੱਖ ਮੰਤਰੀ ਨੇ ਗਲਤ ਤਰੀਕੇ ਨਾਲ ਇਜਾਜ਼ਤ ਦਿੱਤੀ ਹੈ, ਸਾਨੂੰ ਪਹਿਲਾਂ ਦੋ ਵਾਰੀ ਕਲੀਨ ਚਿੱਟ ਮਿਲ ਚੁੱਕੀ ਹੈ, ਇੱਕ ਸਾਬਕਾ ਜੱਜ ਨੇ ਸਾਡੀ ਇਨਵੈਸਟੀਗੇਸ਼ਨ ਕਰਕੇ ਸਾਨੂੰ ਕਲੀਨ ਚਿੱਟ ਦਿੱਤੀ ਹੈ। ਇਹਨਾਂ ਗੱਲਾਂ ਦੇ ਆਧਾਰ ਤੇ ਸਾਨੂੰ ਜਿਹੜੀ ਭਗਵੰਤ ਮਾਨ ਸਰਕਾਰ ਤੋਂ ਬਚਾਇਆ ਜਾਵੇ। ਜਦੋਂ ਇਹ ਹਾਈ ਕੋਰਟ 'ਚ ਗਏ ਪਰਸੋਂ ਆਰਡਰ ਆਏ, ਸਾਨੂੰ ਤਾਂ ਪਤਾ ਲੱਗਿਆ ਕਿ ਬਈ FIR ਤਾਂ ਦਰਜ ਨਹੀਂ ਹੋ ਰਹੀ, ਅਫਸਰ ਮਿਲੇ ਹੋਏ ਆ ਵੀ ਜਾ ਹਾਈ ਕੋਰਟ ਜਾ ਕੇ ਸਟੇ ਲੈ ਲੈ ਠੱਗਾਂ ਨੂੰ ਬਚਾਉਣ ਵਾਸਤੇ ਤੇ ਤੁਹਾਡਾ ਵਿਗੜਨਾ ਕੁਝ ਨਹੀਂ ਹੋਇਆ। ਕਿ ਹਾਈ ਕੋਰਟ ਦੇ ਜੱਜ ਨੇ ਹੁਕਮ ਕੀਤੇ ਕਿ ਇਹ ਸਾਰੇ ਮਾਮਲੇ ਸਾਰੀ ਸਟੋਰੀ ਲਿਖੀ ਆਰਡਰਾਂ 'ਚ, ਨਾਲ ਲਿਖਤਾ ਵੀ ਇਸ ਮਾਮਲੇ ਦੀ ਸੁਣਵਾਈ ਨਾ ਚੀਫ ਜਸਟਿਸ ਸਾਹਿਬ ਕਰਨਗੇ। ਉਹ ਕੁਦਰਤੀ ਸੇਮ ਟਾਈਮ ਸਾਡੀ ਟੀਮ ਨੂੰ ਪਤਾ ਲੱਗਾ ਹਾਈ ਕੋਰਟ ਵਾਲੇ ਨੂੰ, ਉਹ ਸਾਡੇ ਕੋਲ ਪੇਪਰ ਆ ਗਏ। ਫਿਰ ਸਾਡੇ ਕੁਝ ਲੋਕ ਜਿਹੜੇ ਭੱਜ ਨੱਸ ਕਰਨ ਲੱਗ ਪਏ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ। ਵਿਜੀਲੈਂਸ ਚੀਫ ਨਾਲ ਕਿਸੇ ਨੇ ਗੱਲ ਕੀਤੀ, ਵਿਜੀਲੈਂਸ ਚੀਫ ਸਾਹਿਬ ਕਹਿੰਦੇ ਯਾਰ ਮੈਂ ਕੀ ਕਰਾਂ, ਮੇਰੇ ਕੋਲ ਤਾਂ ਫਾਈਲ ਹੀ ਨਹੀਂ ਆਈ। ਤੇ ਸਾਡੇ ਬੰਦੇ ਨੂੰ ਲੱਗਿਆ ਵਿਜੀਲੈਂਸ ਚੀਫ ਝੂਠ ਬੋਲਦੇ ਹੋਣਗੇ, ਪਰ ਉਹ ਇੰਨੇ ਇਮਾਨਦਾਰ ਝੂਠ ਨਹੀਂ ਬੋਲ ਸਕਦੇ, ਉਹਨਾਂ ਮਸ਼ਹੂਰ ਆ ਉਹ। MD PC ਇਹਨੂੰ ਪੁੱਛਿਆ ਮੈਡਮ ਨੂੰ, MD ਸਾਹਿਬ ਨੂੰ ਜਿਹੜੇ ਉਦਯੋਗ ਵਿਭਾਗ ਦੇ ਆ, ਤੇ ਉਹ ਕਹਿੰਦੇ ਮੇਰੇ ਕੋਲ ਤਾਂ ਫਾਈਲ ਅਸੀਂ ਤਾਂ ਰਿਸੀਵ ਕਰ ਦਿੱਤੀ, ਭੇਜ ਦਿੱਤੀ ਅੱਗੇ, ਸਾਡੇ ਕੋਲ ਤਾਂ ਰਿਸੀਵਿੰਗ ਪਈ ਹੈ, ਕਿਸੇ ਨੂੰ ਦੱਸਿਆ ਉਹਨਾਂ ਨੇ। ਹੁਣ MD ਸਾਹਿਬ ਨੇ ਫਾਈਲ ਭੇਜ ਦਿੱਤੀ ਵਿਜੀਲੈਂਸ ਚੀਫ ਕੋਲ, ਵਿਜੀਲੈਂਸ ਚੀਫ ਕਹਿੰਦੇ ਆਈ ਨਹੀਂ, ਫਿਰ ਗਈ ਕਿੱਥੇ? ਤਾਂ ਅਫਸਰਾਂ ਨੇ ਵਿੱਚ ਵਿਚਾਲੇ ਇੱਕ ਹੋਰ ਵਿਭਾਗ ਹੈ, ਉੱਥੇ ਚਲਾਕੀ ਨਾਲ ਅਫਸਰਾਂ ਨੇ ਫਾਈਲ ਦੱਬੀ ਹੋਈ ਸੀ, ਦੱਬ ਕੇ ਉਹਨਾਂ ਠੱਗਾਂ ਨੂੰ ਇਹਦੀ ਕਾਪੀ ਦਿੱਤੀ ਹੋਈ ਸੀ ਕਿ ਜਾ ਕੇ ਹਾਈ ਕੋਰਟ 'ਚ ਸਟੇ ਲੈ ਲਓ, ਨਹੀਂ ਤੁਹਾਡੇ ਖਿਲਾਫ ਕਾਰਵਾਈ ਹੋ ਜਾਣੀ, ਤਾਂ ਕਿ ਸਰਕਾਰ ਨੂੰ ਕਹਿਣ ਦਾ ਮੌਕਾ ਮਿਲ ਜੇ ਤੇ ਵੀ ਇੱਥੇ ਤਾਂ ਹੁਣ ਸਰਕਾਰ ਨੇ ਹਾਈ ਕੋਰਟ ਤੋਂ ਸਟੇ ਮਿਲ ਗਈ।
ਅੱਛਾ, ਅਫਸਰਾਂ ਨੇ ਹੀ ਉਸ ਫਾਈਲ ਦੀ ਕਾਪੀ ਉਹਨਾਂ ਕਰਪਟ ਅਫਸਰਾਂ ਨੂੰ ਦੇਤੀ ਕਿ ਤੁਸੀਂ ਬਚਣ ਦੇ ਲਈ ਆਹ ਰਾਹ ਲੱਭ ਲਓ, ਕੋਰਟ ਚਲੇ ਜਾਓ।
ਹਾਂ ਬਿਲਕੁਲ, ਹਾਂ, ਮਤਲਬ 15 ਦਿਨ ਲੇਟ ਕੀਤਾ। ਜੇ ਕਿਤੇ ਅਸੀਂ ਨਾ ਜਾਗਦੇ, ਸਾਡੀ ਟੀਮ ਦੇ ਲੋਕ ਨਾ ਜਾਗਦੇ, ਅਸੀਂ ਸਾਡੀ ਟੀਮ ਵਿਜੀਲੈਂਸ ਚੀਫ ਸਾਹਿਬ ਕੋਲ ਨਾ ਪਹੁੰਚਦੀ, ਸਾਡੀ ਟੀਮ MD PSIC ਕੋਲ ਨਾ ਪਹੁੰਚਦੀ, ਤਾਂ ਇਹ ਪਰਚਾ ਹੁਣ ਵੀ ਨਹੀਂ ਦਰਜ ਹੋਣਾ ਸੀ।
ਹਾਂ,
ਇਹ ਜਦੋਂ ਸਾਰੀ ਗੜਬੜ ਦਾ ਪਤਾ ਲੱਗਿਆ ਵਿਜੀਲੈਂਸ ਚੀਫ ਸਾਹਿਬ ਨੂੰ ਤੇ MD PSIC ਨੂੰ, ਤਾਂ ਉਹਨਾਂ ਨੇ ਫਿਰ ਤੇਜ਼ੀ ਨਾਲ ਸ਼ਿਵਰਾਤਰੀ ਵਾਲੇ ਦਿਨ ਪੂਰੇ ਆਪਣੇ ਕੰਮ ਕੀਤਾ, ਛੁੱਟੀ ਵਾਲੇ ਦਿਨ, ਤੇ ਸ਼ਾਮ ਨੂੰ FIR ਦਰਜ ਹੋਈ। ਤੇ ਵਿਜੀਲੈਂਸ ਚੀਫ ਨੇ ਬੜੀ ਇਮਾਨਦਾਰੀ ਨਾਲ ਠੋਕ ਕੇ ਕਾਰਵਾਈ ਕੀਤੀ, ਸਾਰੇ ਬੰਦੇ ਵਿੱਚ ਟੀਮਾਂ ਭੇਜ ਦਿੱਤੀਆਂ। ਦੋ ਬੰਦੇ ਜਿਹੜੇ ਮੁੱਖ ਦੋਸ਼ੀ ਹੈ, ਜੇ ਇਹ ਅਰੈਸਟ ਨਾ ਹੁੰਦੇ ਬਾਕੀ ਬਚ ਸਕਦੇ ਸੀ, ਇਹ ਸੈਟਿੰਗ 'ਚ ਮਾਹਰ ਹੈ।
ਕਿੰਨੇ ਵਜੇ ਗ੍ਰਿਫਤਾਰ ਹੋਏ, ਕੀ ਕੀ ਨਾਮ ਹੈ ਇਹਨਾਂ ਦਾ, ਕੀ ਕੀ ਇਹਨਾਂ ਦਾ ਰੁਤਬਾ ਸੀ ਉਹਦੇ ਵਿੱਚ ਜਦੋਂ ਘੁਟਾਲਾ ਹੋਇਆ?
ਮੇਰੇ ਕੋਲ ਜੀ ਦੇਖੋ, ਮੈਨੂੰ 8 ਵਜੇ ਪਤਾ ਲੱਗ ਗਿਆ ਸੀ ਕਿ ਟੀਮਾਂ ਰਵਾਨਾ ਹੋ ਚੁੱਕੀਆਂ, ਸਾਡੀ ਟੀਮ ਨੂੰ ਪਤਾ ਲੱਗ ਗਿਆ ਸੀ। ਤੇ ਅੰਦਾਜ਼ਾ ਜੋ ਮੈਂ ਸੁਣਨ ਚ ਆਇਆ, ਮੈਂ ਕਿਹੜਾ ਹੁਣ ਅਫਸਰਾਂ ਨਾਲ ਸਿੱਧੀ ਗੱਲ ਕਰਦਾ, ਕਿ 12:30 ਵਜੇ ਰਾਤ ਨੂੰ ਇਹ ਅਰੈਸਟ ਕਰ ਲਏ ਸੀ। ਉਹਦੇ ਵਿੱਚ ਜਸਵਿੰਦਰ ਰੰਧਾਵਾ ਮੁੱਖ ਦੋਸ਼ੀ ਹੈ ਤੇ SP Singh ਇਹ ਕਦੇ ਕਦੇ GM ਰਿਹਾ, ਇਹਦੀ ਚੱਲਦੀ ਸੀ।
Jaswinder Randhawa ਕੀ ਸੀ ਰੋਲ ਇਹਨਾਂ ਦਾ ਵਿਭਾਗ ਦੇ ਵਿੱਚ? ਹਾਂ
ਤੇ ਇਹ ਤਾਂ ਐਡਾ ਵੱਡਾ ਕਹਿੰਦੇ ਜਿੱਦਾਂ ਚੰਡੀਗੜ੍ਹ 'ਚ ਅਲਾਂਤੇ ਮਾਲ ਹੈ ਨਾ, ਐਡਾ ਵੱਡਾ ਤਾਂ ਮਾਲ ਹੈ ਭੁੱਚੋ ਮੰਡੀ 'ਚ, ਇਹਦੇ ਮੈਜੈਸਟਿਕ ਹੋਟਲ ਹੈ ਅੰਮ੍ਰਿਤਸਰ ਦੇ ਵਿੱਚ।
ਹਾਂ, ਅੱਛਾ,
ਤੇ ਇਹਨਾਂ ਦੀ ਇੰਟਰਨੈਸ਼ਨਲ ਲੈਵਲ ਤੇ ਦੁਨੀਆ ਦੇ ਅਲੱਗ-ਅਲੱਗ ਕੋਨੇ 'ਚ ਬਿਜ਼ਨਸ ਹੈ, ਉੱਥੇ ਇਨਵੈਸਟਮੈਂਟ ਹੈ। ਇਹਨਾਂ ਦੇ ਕਦੇ ਇੱਕ PSIC ਨੂੰ ਚਿੱਠੀ ਲਿਖੀ ਸੀ ਕਿ ਮੇਰੀ ਕੈਨੇਡਾ 'ਚ, ਨਿਊਜ਼ੀਲੈਂਡ 'ਚ, ਅਮਰੀਕਾ 'ਚ ਪ੍ਰਾਪਰਟੀ ਹੈ, ਮੈਂ ਉੱਥੇ ਪਾਰਟਨਰ ਹੈ, ਮੈਨੂੰ ਪਰਮਿਸ਼ਨ ਦਿੱਤੋ ਤੇ ਬਿਜ਼ਨਸ ਕਰਨ ਦੀ। ਇਹ ਤੋਂ ਪਤਾ ਲੱਗਦਾ ਇੰਟਰਨੈਸ਼ਨਲ ਪ੍ਰਾਪਰਟੀ ਇਹਦੀ ਬਹੁਤ ਸਾਰੀ ਹੈ।
ਕਿੱਥੋਂ ਆ ਗਈ ਇੰਨੀ ਪ੍ਰਾਪਰਟੀ ਫਿਰ ਇਹ ਪਲਾਟ ਘਟਾਲੇ 'ਚ?
ਇਹ ਠੱਗੀ ਚੋਂ। ਸਰਕਾਰੀ ਨੌਕਰੀ ਨਾਲ ਕੋਈ ਅਮੀਰ ਹੋ ਸਕਦਾ?
ਨਹੀਂ ਹੋ ਸਕਦਾ।
1 ਲੱਖ ਰੁਪਏ ਮਹੀਨਾ ਜੇ ਤਨਖਾਹ ਹੋਵੇ, 40 ਸਾਲ ਦੀ ਮਲਟੀਪਲਾਈ ਕਰ ਲਓ, 3-4 ਕਰੋੜ ਤੋਂ ਵੱਧ ਨਹੀਂ ਬਣਦੇ।
ਬਾਹਰ ਤਾਂ ਬਿਜ਼ਨਸ ਚਲਾ ਹੀ ਨਹੀਂ ਸਕਦਾ ਜਿਹੜਾ ਇੰਨੀ ਕੁ ਤਨਖਾਹ ਵਾਲਾ ਤਾਂ।
ਤੇ ਸਾਡੇ ਮੁਤਾਬਕ ਇਹ ਦੋਨੋਂ ਬੰਦੇ ਜਿਹੜੇ ਅੰਦਰ ਹੋਏ ਆ, 2 ਤੋਂ 5000 ਕਰੋੜ ਦੇ ਮਾਲਕ ਹੈ। ਤੇ ਜਿਹੜਾ ਐਸਪੀ ਸਿੰਘ ਆ, ਉਹਦਾ ਤਾਂ ਰੌਲਾ ਸੁਣਿਆ ਸੀ ਕਿ ਉਹ ਤਾਂ ਕੈਨੇਡਾ, ਅਮਰੀਕਾ 40-50 ਪੈਟਰੋਲ ਪੰਪ ਉਹਦੇ। ਇਹ ਸੁਣਿਆ ਸੀ, ਹੈ ਕਿ ਨਹੀਂ ਹੈ ਇਹ ਤਾਂ ਹੁਣ ਇਨਕੁਆਇਰੀ ਕਰੇ ਵਿਜੀਲੈਂਸ। ਤੇ ਇਹ ਹਜ਼ਾਰਾਂ ਕਰੋੜ ਰੁਪਇਆ ਐਦਾਂ ਠੱਗੀਆਂ ਮਾਰ ਕੇ ਹੀ ਆਇਆ।
ਤੇ ਇਸ ਤੋਂ ਇਲਾਵਾ ਇਹ ਘੁਟਾਲਾ ਕਰਦੇ ਕਿਵੇਂ ਸੀ? ਕਿਵੇਂ ਪਲਾਟ ਨੂੰ ਵੇਚਦੇ ਸੀ ਜਾਂ ਆਪਣੇ ਨਾਂ ਕਰਾਉਂਦੇ, ਉਹ ਕਿਵੇਂ ਕਰਦੇ, ਤਰੀਕਾ ਕੀ ਸੀ ਇਹਨਾਂ ਦਾ?
ਹਾਂ, ਹੁਣ ਇੱਥੇ ਜਿਹੜਾ ਅਸਲ ਵਿੱਚ ਨਾ ਘੁਟਾਲਾ ਕੀਤਾ, ਬੇਨਾਮੀ ਸੰਪਤੀਆਂ ਐਨੇ ਬੇਨਾਮੀ ਬੰਦੇ ਨੂੰ ਵੇਚਿਆ। ਹੁਣ ਕਿਵੇਂ? ਮੰਨ ਲਓ ਮੋਹਾਲੀ 'ਚ 500 ਪਲਾਟ ਪਏ ਆ, ਇੰਡਸਟਰੀ ਏਰੀਆ ਕੱਟਣਾ ਪੰਜਾਬ ਸਰਕਾਰ ਨੇ, ਕਿਸਾਨਾਂ ਕੋਲ ਜ਼ਮੀਨ ਲੈ ਲਈ। 500 ਪਲਾਟ 90 ਦਹਾਕੇ 'ਚ 100-150 ਬੰਦੇ ਨੂੰ ਦੇ ਦਿੱਤੇ, ਕਿਸੇ ਨੂੰ ਰੁਪਈਏ 'ਚ ਦੇਤਾ, ਕਿਸੇ ਨੂੰ 100 ਰੁਪਏ ਦੇਤਾ, ਕਿਸੇ ਨੂੰ ਲਾਗਤ ਰੇਟ ਤੇ ਦੇਤਾ। ਜਿਹੜੇ 300 ਪਲਾਟ ਬਿਨਾਂ ਵਿਕੇ ਰਹਿ ਗਏ, ਉਹਦੀ ਫਾਈਲਾਂ ਦੱਬ ਲਈਆਂ ਇਹਨੇ। ਦੱਬ ਕੇ ਫਾਈਲਾਂ ਹੌਲੀ ਹੌਲੀ, ਸਰਕਾਰ ਤਾਂ ਹਰ 5 ਸਾਲ ਬਾਅਦ ਬਦਲ ਜਾਂਦੀ ਹੈ, ਮੰਤਰੀ ਬਦਲ ਜਾਂਦੇ ਆ, ਉਹਨੂੰ ਪਤਾ ਨਹੀਂ ਲੱਗਦਾ ਕੀ ਹੋ ਰਿਹਾ, MD ਬਦਲ ਜਾਂਦੇ ਆ। ਤਾਂ ਇਹ MD ਨੂੰ ਵੀ ਕੋਈ ਇੱਕ ਅੱਧਾ ਪਲਾਟ ਦੇ ਦਿੰਦੇ ਸੀ, ਮੰਤਰੀ ਨੂੰ ਵੀ ਕੁਝ ਦੇ ਦਿੰਦੇ ਸੀ, ਨਾਲ ਪੈਸੇ ਦੇ ਦਿੰਦੇ ਸੀ। ਉਹ ਚੁੱਪਚਾਪ ਆਪਣੇ ਬਰਦਾਸ਼ਤ ਕਰਦੇ ਰਹਿੰਦੇ ਸੀ, ਉਹਨੂੰ ਪਤਾ ਵੀ ਨਹੀਂ ਲੱਗਦਾ ਠੱਗੀ ਕਿਵੇਂ ਹੋ ਰਹੀ ਆ। ਹੁਣ ਇਹਨੇ ਠੱਗੀ ਕਿਵੇਂ ਕੀਤੀ? ਮੰਨ ਲਓ ਤੁਹਾਡਾ ਨਾਮ ਕੁਲਦੀਪ ਸਿੰਘ ਹੈ, ਤੁਹਾਡੀ ਫੈਕਟਰੀ ਹੈ ਮੋਹਾਲੀ 'ਚ ਕੋਈ ਛੋਟੀ ਮੋਟੀ, ਤੁਹਾਡੀ ਫੈਕਟਰੀ 'ਚ ਕੋਈ ਨਾ ਕੋਈ ਨੁਕਸ ਲੱਭ ਕੇ ਤੁਹਾਨੂੰ ਨੋਟਿਸ ਕੱਢ ਕੇ ਜੁਰਮਾਨਾ ਕਰ ਦੇਣਾ। ਤੁਸੀਂ ਹੱਥ ਬੰਨ੍ਹਨੇ, ਯਾਰ ਮੈਨੂੰ ਫੈਕਟਰੀ ਚਲਾ ਲੈਣ ਦਿਓ। ਨਾਲ ਤਾਂ ਇੱਕ ਅੱਧਾ ਲੱਖ ਰੁਪਇਆ, 2-4 ਲੱਖ ਰੁਪਏ ਤੇ ਕਹਿੰਦਾ ਮੂੰਹ ਮੱਥਾ ਫੂਕਣਾ, ਰਿਸ਼ਵਤ ਦੇਣੀ। ਨਾਲ ਜਿਹੜਾ ਇਹਨੇ ਜੁਰਮਾਨਾ ਕਰਨਾ 2-3 ਲੱਖ ਰੁਪਇਆ, ਉਹਦਾ ਇਹਨੇ ਕਹਿਣਾ ਡਿਮਾਂਡ ਡਰਾਫਟ ਬਣਾ ਕੇ ਲਿਆ, ਤੇ ਡਿਮਾਂਡ ਡਰਾਫਟ ਤਾਂ ਤੁਸੀਂ ਸਰਕਾਰ ਨੂੰ ਦੇ ਦੇਣਾ ਵੀ ਲਓ ਜੀ ਚੱਕੋ ਮੈਂ ਜੁਰਮਾਨਾ। ਉਹ ਡਿਮਾਂਡ ਡਰਾਫਟ ਜਿਹੜਾ ਤੁਹਾਡਾ ਹੈਗਾ, ਉਹ ਜਦੋਂ ਸਰਕਾਰੀ ਖਜ਼ਾਨੇ ਜਮ੍ਹਾਂ ਹੋ ਗਿਆ, ਤੁਸੀਂ ਵਿਹਲੇ ਵੀ ਮੈਂ ਤਾਂ ਜੁਰਮਾਨਾ ਦੇਤਾ। ਤੇ ਇਹਨਾਂ ਨੇ ਪੇਪਰਾਂ 'ਚ ਦਿਖਾ ਦੇਣਾ ਕਿ ਜਿਹੜਾ ਡਿਮਾਂਡ ਡਰਾਫਟ ਹੈ, ਤੁਹਾਨੂੰ ਇੱਕ ਪਲਾਟ ਵੇਚਿਆ ਗਿਆ, ਉਹਦਾ ਬਿਆਨਾ ਹੈ।
ਅੱਛਾ।
ਤੁਹਾਨੂੰ ਪਤਾ ਹੀ ਨਹੀਂ, ਤੁਸੀਂ ਮਾਲਕ ਬਣ ਗਏ। ਜਦੋਂ ਉਹ ਪਲਾਟ 10-15 ਸਾਲ ਬਾਅਦ 1 ਕਰੋੜ ਵਾਲਾ 100 ਕਰੋੜ ਦਾ ਹੋ ਗਿਆ, ਫਿਰ ਕੁਲਦੀਪ ਸਿੰਘ ਦੇ ਨਾਮ ਦਾ ਪਲਾਟ ਆਪਣੇ ਡੀਲਰਾਂ ਨੂੰ ਕਿਹਾ ਵੀ ਜਾਓ ਹੁਣ ਇਹ ਪਲਾਟ ਵੇਚਣਾ, ਕੁਲਦੀਪ ਸਿੰਘ ਵੇਚੇਗਾ, ਤੇ ਉਹ ਪਲਾਟ 100 ਕਰੋੜ ਦਾ ਵੇਚ ਕੇ ਇਹ ਪੈਸੇ ਹੜੱਪ ਜਾਣੇ। ਫਿਰ ਪਲਾਟ ਤੁਹਾਨੂੰ ਅਲਾਟ ਕਿਵੇਂ ਹੋਇਆ ਸੀ, ਵੇਚਿਆ ਕਿਵੇਂ ਗਿਆ, ਇਹ ਫਾਈਲਾਂ 'ਚ ਪੇਪਰ ਫਾੜ ਕੇ ਕਹਿ ਦੇਣਾ ਸੀ ਖਾ ਗਏ।
ਅੱਛਾ।
ਤੇ ਇਨਕਮ ਟੈਕਸ ਡਿਪਾਰਟਮੈਂਟ ਨੇ ਨੋਟਿਸ ਕੱਢੇ ਕੁਛ ਪਲਾਟਾਂ ਦੇ ਕਿ ਇਹਨਾਂ ਪਲਾਟਾਂ ਦੀ KYC ਦੱਸੋ, ਇਹਨੇ 100 ਕਰੋੜ ਦੀ ਜਾਂ 150 ਕਰੋੜ ਦੀ ਟ੍ਰਾਂਜੈਕਸ਼ਨ ਹੈ, ਇਹਦਾ ਮਾਲਕ ਕੌਣ ਹੈ, ਇਹਦਾ ਪੈਨ ਨੰਬਰ, ਇਨਕਮ ਟੈਕਸ ਦਾ ਨੰਬਰ ਦੱਸ ਦਿਓ, ਇਹਦਾ ਆਧਾਰ ਨੰਬਰ ਦੱਸ ਦਿਓ, ਇਹਦਾ ਐਡਰੈਸ ਦੱਸ ਦਿਓ ਕੀ ਹੈ। ਤਾਂ ਇਨਕਮ ਟੈਕਸ ਡਿਪਾਰਟਮੈਂਟ ਇਹਨਾਂ ਦਾ ਪਛਾਣ ਨਹੀਂ ਲੈ ਸਕਿਆ। F461 ਤੇ F462 ਜਿਹੜਾ ਡਿਸਟ੍ਰਿਕਟ ਕੋਰਟ ਮੋਹਾਲੀ ਦੇ ਵਿੱਚ ਸਾਹਮਣੇ ਪਲਾਟ ਹੈ, ਉਹ 200-300 ਕਰੋੜ ਦੇ ਪਲਾਟ ਹੈ, ਉਹ ਪਲਾਟਾਂ ਦਾ ਮਾਲਕ ਹੀ ਨਹੀਂ ਲੱਭਿਆ। ਇਸ ਤਰੀਕੇ ਨਾਲ ਫੇਕ ਅਲਾਟਮੈਂਟ ਹੈ, ਜਿੱਦਾਂ ਆਪਾਂ ਕਹਿੰਦੇ ਵੀ ਮੁਰੱਬੇਬੰਦੀ ਜਦੋਂ ਹੋਈ ਸੀ ਦੇਸ਼ ਆਜ਼ਾਦ ਹੋਣ ਤੋਂ ਬਾਅਦ ਕੁੱਤਿਆਂ ਬਿੱਲਿਆਂ ਦੇ ਨਾਮ ਜ਼ਮੀਨਾਂ ਕਰ ਦਿੱਤੀਆਂ ਗਈਆਂ ਸੀ। ਇਹਨੇ ਕੁੱਤਿਆਂ ਬਿੱਲਿਆਂ ਦੀ ਤਰ੍ਹਾਂ ਬੇਨਾਮੀ ਬੰਦੇ ਦੇ ਨਾਮ ਜ਼ਮੀਨਾਂ ਕਰਕੇ ਖੁਦ ਹੀ ਵੇਚ ਵੱਟ ਕੇ ਖਾ ਗਏ।
ਫਿਰ ਤਾਂ ਜੇਕਰ ਜਿਹੜੇ ਲੋਕਾਂ ਨੇ ਉਹ ਪਲਾਟ ਖਰੀਦੇ ਨੇ ਜਾਂ ਜਿਨ੍ਹਾਂ ਦੇ ਨਾਂ ਨੇ, ਫਿਰ ਉਹ ਵਾਪਸ ਲਏਗੀ ਸਰਕਾਰ ਉਹਨਾਂ ਤੋਂ, ਫਿਰ ਉਹ ਵੀ ਫਸਣਗੇ ਫਿਰ ਦੁਬਾਰੇ।
ਲੈਣੀ ਚਾਹੀਦੀ ਹੈ। ਹੁਣ ਇੱਕ ਹੋਰ ਕੰਮ ਕੀਤਾ MD PSIC ਨੇ, ਜਦੋਂ ਇਹ ਸਾਰੀ ਗੱਲ ਦਾ ਉਹਨਾਂ ਨੂੰ ਪਤਾ ਲੱਗਿਆ, ਹੁਣ ਬੜੇ ਵਧੀਆ ਕੰਮ ਕਰ ਰਹੇ MD PSIC, ਉਹਨਾਂ ਨੇ ਜਿਹੜੇ ਇੱਦਾਂ ਦੇ ਪਲਾਟ ਜਿਹਦੇ ਕੋਈ ਕੰਸਟਰਕਸ਼ਨ ਨਹੀਂ ਹੋਈ, ਕੋਈ ਫੈਕਟਰੀ ਨਹੀਂ ਲੱਗੀ, ਉਹਨੂੰ ਚਿੱਠੀਆਂ ਭੇਜੀਆਂ ਕਿ ਤੁਹਾਡੇ ਪਲਾਟ ਆ, ਤੁਸੀਂ ਇਹ ਤੇ ਉਸਾਰੀ ਨਹੀਂ ਕੀਤੀ, ਕੋਈ ਫੈਕਟਰੀ ਤੁਸੀਂ ਲਗਾਈ ਨਹੀਂ, ਤੁਸੀਂ ਆ ਕੇ ਜਵਾਬ ਦਿਓ ਸਾਨੂੰ। ਉਹ ਚਿੱਠੀਆਂ ਨਾ ਰਿਸੀਵ ਨਹੀਂ ਕੀਤੀਆਂ ਲੋਕਾਂ ਨੇ, ਵਾਪਸ ਆ ਗਈਆਂ। ਇਹਦਾ ਮਤਲਬ ਉਹਨਾਂ ਦੇ ਮਾਲਕ ਅਸਲੀ ਹੈ ਨਹੀਂ, ਉਹਨਾਂ ਦੇ ਮਾਲਕ ਅਸਲੀ ਹੈ ਨਹੀਂ।
ਹਾਂ, ਪਤਾ ਨਹੀਂ ਕੌਣ ਨੇ।
ਇਸ ਤਰ੍ਹਾਂ ਦੇ ਬੇਨਾਮੀ ਪਲਾਟ Mohali 'ਚ, ਲੁਧਿਆਣੇ 'ਚ, ਜਲੰਧਰ 'ਚ, ਅੰਮ੍ਰਿਤਸਰ 'ਚ, ਬਠਿੰਡੇ 'ਚ, ਸਾਰੇ ਪੰਜਾਬ 'ਚ ਹੈ। ਮੈਨੂੰ ਲੱਗਦਾ ਨਹੀਂ ਕਿ ਇੰਨੀ ਸੌਖੀ ਇਨਕੁਆਇਰੀ ਨਾਲ ਇਹ ਜੜ੍ਹਾਂ ਤੱਕ ਪਹੁੰਚ ਜਾਣਗੇ। ਇਹਨਾਂ ਦੇ ਡੀਲਰ ਜਿਹੜਾ ਇੱਕ ਬੰਦਾ ਛੋਟਾ ਮੋਟਾ ਬਲੌਂਗੀ ਪਿੰਡ ਦੇ ਵਿੱਚ ਦੋ ਕਮਰੇ 'ਚ ਰਹਿੰਦਾ ਸੀ ਨਾ ਡੀਲਰ, ਅੱਜ ਉਹ 300 ਕਰੋੜ ਦਾ ਮਾਲਕ ਹੈ ਆ 5 ਸਾਲ 'ਚ, ਸਿਰਫ ਪ੍ਰਾਪਰਟੀ ਡੀਲਰ ਜਿਹਨੇ ਐਨੇ ਬਣਾਏ।
ਇਹਨਾਂ ਨੇ ਬਣਾਏ, ਇਹਨਾਂ ਦਾ ਜਾਣੀ ਇੱਕ ਜਾਲ ਫੈਲਿਆ ਹੋਇਆ ਇਹਨਾਂ ਦਾ ਪੂਰਾ ਇੱਕ ਸਰਕਾਰੀ ਦਫ਼ਤਰਾਂ ਦੇ ਵਿੱਚ, ਪ੍ਰਾਈਵੇਟ ਜਿਹੜੇ ਬਿਲਡਰ ਨੇ ਜਾਂ ਉਹ ਵੇਚਦੇ ਨੇ।
ਬਿਲਕੁਲ ਇਹਨਾਂ ਦਾ ਜਾਲ ਫੈਲਿਆ ਪ੍ਰਾਈਵੇਟ। ਹਾਂ ਬਿਲਕੁਲ ਜੀ।
ਹਾਂ
IAS ਅਫਸਰਾਂ ਦਾ ਹੁਣ ਮੈਂ ਹੋਰ ਦੱਸਦਾ, IAS ਅਫਸਰ ਕਿਵੇਂ ਗੁੰਮਰਾਹ ਕਰਦੇ ਆ। ਜਦੋਂ MD ਬਣਿਆ ਇਹ ਰਾਹੁਲ ਭੰਡਾਰੀ PSIC ਦਾ, ਉਹਨੇ ਦੋ ਬੰਦਿਆਂ ਨੂੰ ਨੋਟਿਸ ਕੱਢਿਆ। ਇੱਕ ਹੈਗੀ ਹੈ ਅਮਰਟੈਕਸ ਇੰਡਸਟਰੀ, ਬੜੀ ਮਸ਼ਹੂਰ ਹੈ, Mohali ਦੇ ਵਿੱਚ ਹੈ। ਇੱਕ ਹੈਗਾ ਸਕੂਲ ਸਮਾਰਟ ਵੰਡਰ, ਉਹ ਵੀ Mohali 'ਚ ਹੈ। ਉਹਨਾਂ ਦੇ ਰਿਸ਼ਤੇਦਾਰਾਂ ਨੂੰ ਚਿੱਠੀਆਂ ਕੱਢੀਆਂ ਕਿ ਵੀ ਤੁਹਾਡੀ ਪਲਾਟ ਇੱਥੇ ਤੁਸੀਂ ਗਲਤ ਤਰੀਕੇ ਨਾਲ ਪ੍ਰਾਪਰਟੀ ਲਈ ਹੈ। ਉਹਨਾਂ ਤੇ FIR ਦਰਜ ਹੋਈ, FIR ਦਰਜ ਹੋ ਗਈ। ਹੁਣ ਇੱਕ IAS ਅਫਸਰ MD ਹੋਵੇ, ਉਹਦੇ ਕੋਲ ਹਰ ਤਰ੍ਹਾਂ ਦੀ ਜਾਣਕਾਰੀ ਹੈ, FIR ਗਲਤ ਨਹੀਂ ਹੋ ਸਕਦੀ। FIR ਦਰਜ ਹੋ ਗਈ। ਫਿਰ ਮੈਨੂੰ ਪਤਾ ਲੱਗਾ ਦੇ ਲੈ ਕੇ ਕੁਝ ਕਰੋੜ ਚੋਂ FIR ਖਤਮ ਵੀ ਕਰ ਦਿੱਤੀ। ਹੁਣ IAS ਅਫਸਰ ਅਨਪੜ੍ਹ ਨਿਕੰਮਾ ਤਾਂ ਹੈ ਨਹੀਂ ਕਿ ਉਹਨੇ ਜਦੋਂ ਪਰਚਾ ਦਰਜ ਕਰਾਇਆ ਸੀ ਉਹਦੇ ਕੋਲ ਸਬੂਤ ਹੈ ਨਹੀਂ ਸੀ, ਉਹ ਠੀਕ ਹੋਣਾ ਚਾਹੀਦਾ ਸੀ, ਜਾਂ ਫਿਰ ਬਲੈਕਮੇਲ ਕਰਨ ਵਾਸਤੇ ਪਰਚਾ ਦਰਜ ਕਰਾਇਆ ਸੀ।
ਨਾ, ਹਾਂ ਹਾਂ,
ਉਹਨੇ ਪਰਚਾ ਦਰਜ ਕਰਾਇਆ ਕਿਉਂਕਿ ਉਹਨਾਂ ਦਾ ਪਰਿਵਾਰ ਦਾ ਇੱਕ ਮੈਂਬਰ ਇਹ ਇੰਡਸਟਰੀ ਘੁਟਾਲੇ ਦੇ ਵਿੱਚ ਡੀਲਰ ਰਿਹਾ, ਉਹਨੂੰ ਪਤਾ ਸੀ ਇਹਨੇ ਬਹੁਤ ਮਾਲ ਕਮਾਇਆ, ਉਹ ਮਾਲ ਕਮਾਉਣ ਦੇ ਵਿੱਚ ਹਿੱਸਾ ਲੈਣ ਵਾਸਤੇ ਪਰਚਾ ਦਰਜ ਕਰਾਇਆ ਗਿਆ।
ਹੂੰ
ਤੇ ਮੇਰੀ ਜਾਣਕਾਰੀ ਮੁਤਾਬਕ ਉਹ ਪਰਚਾ ਫਿਰ ਤਾਂ ਹੀ ਕੈਂਸਲ ਹੋਇਆ ਲੈ ਦੇ ਕੇ। ਕਿੰਨੇ ਕਰੋੜ ਚ ਹੋਇਆ ਸਾਨੂੰ ਨਹੀਂ ਪਤਾ, ਅਫਵਾਹ ਤਾਂ ਲੋਕ 20-25 ਕਰੋੜ ਕਹੀ ਜਾਂਦੇ, ਮੈਨੂੰ ਪਤਾ ਨਹੀਂ ਕਿੰਨੇ ਚ ਹੋਇਆ। ਤੇ ਇਸ ਤਰੀਕੇ ਨਾਲ IAS ਅਫਸਰ ਵੀ ਇਹਨਾਂ ਠੱਗੀਆਂ 'ਚ ਸ਼ਾਮਲ ਰਹੇ ਆ। ਤੇ ਉਹਨਾਂ IAS ਅਫਸਰਾਂ ਦੀ ਤਨਖਾਹ ਤੋਂ ਇਲਾਵਾ ਨਾਮੀ ਤੇ ਬੇਨਾਮੀ ਪ੍ਰਾਪਰਟੀ ਜੇ ਖੋਜਬੀਨ ਕੀਤੀ ਜਾਵੇ ਤਾਂ ਉਹ ਪਤਾ ਨਹੀਂ ਕਿੰਨੀ ਜ਼ਿਆਦਾ ਨਿਕਲੇਗੀ, ਸਾਰੇ ਦੇ ਤਕਰੀਬਨ ਇੱਕ ਅੱਧੇ ਦਿਨ ਛੱਡ ਕੇ, ਭਾਵੇਂ ਇਸ ਡਿਪਾਰਟਮੈਂਟ ਦੇ ਹੋਣ ਭਾਵੇਂ ਹੋਰ ਡਿਪਾਰਟਮੈਂਟ ਦੇ ਹੋਣ। ਇਹਨਾਂ ਠੱਗਾਂ ਨੂੰ ਬਚਾਉਣ ਵਾਸਤੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਬਣਿਆ ਹੋਇਆ ਤੇ IAS ਅਫਸਰਾਂ ਖਿਲਾਫ ਕਾਰਵਾਈ ਨਹੀਂ ਹੁੰਦੀ, ਸਟੇਟ ਗਵਰਨਮੈਂਟ ਦੇ ਹੱਥ ਬੰਨੇ ਹੋਏ ਆ, ਸੈਂਟਰ ਗਵਰਨਮੈਂਟ ਪਰਮਿਸ਼ਨ ਨਹੀਂ ਦਿੰਦੀ। ਇਹਨਾਂ ਚੋਰਾਂ ਨੂੰ ਬਚਾਉਣ ਵਾਸਤੇ ਜਿਹੜੀ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਹੈ, ਇਹਦਾ ਵੀ ਕੋਈ ਹਿੱਲਾ ਕਰਨਾ ਚਾਹੀਦਾ। ਹਾਂ, ਕੋਈ ਸਰਕਾਰ ਦੇਖੇ ਇਹਦੇ ਬਾਰੇ ਕੀ ਹੋਣਾ, ਨਹੀਂ ਤਾਂ ਇਹ ਦੇਸ਼ ਨੂੰ ਲੁੱਟ ਕੇ ਖਾਣਗੇ।
ਬਦਲਣਾ ਚਾਹੀਦਾ, ਚੇਂਜ ਹੋਣਾ ਚਾਹੀਦਾ।
ਜਿੱਦਾਂ ਅੰਗਰੇਜ਼ਾਂ ਦੇ ਜ਼ਮਾਨੇ 'ਚ ਕਹਿੰਦੇ ਨੇ ਵੀ ਕਾਲੇ ਅੰਗਰੇਜ਼ ਆਣਗੇ ਜਿਹੜੇ ਇਹਨਾਂ ਗੋਰਿਆਂ ਨਾਲੋਂ ਜ਼ਿਆਦਾ ਖਤਰਨਾਕ ਹੋਣਗੇ, ਇਹ ਕਾਲੇ ਅੰਗਰੇਜ਼ ਆ ਉਹਨਾਂ ਗੋਰਿਆਂ ਨਾਲੋਂ ਜ਼ਿਆਦਾ ਖਤਰਨਾਕ, ਜਿਹਨਾਂ ਨੇ ਅੰਗਰੇਜ਼ਾਂ ਨਾਲੋਂ ਵੱਧ ਦੇਸ਼ ਨੂੰ ਲੁੱਟਿਆ।
ਤੇ ਇੱਕ ਗੱਲ ਹੋਰ ਦੱਸੋ, ਇੰਨੇ ਅਫਸਰਾਂ ਦੇ ਖਿਲਾਫ ਲੜਾਈ ਲੜ ਰਹੇ ਹੋ, ਕਰੋੜਾਂ ਦਾ ਘਟਾਲਾ, ਧਮਕੀਆਂ ਨਹੀਂ ਆਈਆਂ? ਇਹਨਾਂ ਨੇ ਕਿਹਾ ਨਹੀਂ ਵੀ ਸੈਟਿੰਗ ਕਰ ਲੈਂਦੇ, ਆਫਰ ਆਈ ਕੋਈ?
ਦੇਖੋ, ਧਮਕੀ ਤਾਂ ਮੱਛਰਾਂ ਦੀ ਰੋਜ਼ ਹੀ ਆਉਂਦੀ ਆ। ਮੈਂ ਇੱਥੇ ਬੈਠਾ ਹੁਣੇ ਮੱਛਰ ਲੜ ਗਿਆ, ਡੇਂਗੂ ਹੋ ਸਕਦਾ। ਕੀ ਧਮਕੀ ਡਰ ਕੇ ਘਰ ਬੈਠ ਜਾਈਏ?
ਤੇ ਮੱਛਰ ਤਾਂ ਬੇਪਛਾਣੇ ਹੋਣਗੇ, ਤਾਂ ਪਤਾ ਕਿ ਰਾਹੁਲ ਬਣਾ ਰਹੀ ਹੈ, ਇਹ ਤਾਂ ਪਤਾ ਕਿ ਐਸਪੀ ਸਿੰਘ ਹੈ, ਇਹ ਤਾਂ ਪਤਾ ਕਿ ਕੌਣ ਹੈ ਮੈਨੂੰ ਮਾਰਨ ਵਾਲਾ। ਧਮਕੀ ਵੀ ਆਉਂਦੇ, ਪੈਸੇ ਦੀ ਆਫਰ ਵੀ ਆਉਂਦੀ ਹੈ, ਪਰ ਧਮਕੀਆਂ ਤੋਂ ਡਰਨ ਵਾਲੇ ਲੋਕ ਨਹੀਂ ਹੈ ਨਾ ਆਪਾਂ।
ਆਇਆ ਸੀ ਕਿੰਨੇ ਕਰੋੜ ਦਾ ਆਫਰ ਆਇਆ ਸੀ?
ਨਹੀਂ ਚਲੋ, ਫਿਲਿਪਸ ਪਲਾਟ ਸਕੈਮ 'ਚ ਬੜੀ ਵਾਇਰਲ ਹੋਈ ਸੀ ਇੱਕ ਆਡੀਓ, ਇੱਕ ਵੀਡੀਓ, 60 ਕਰੋੜ ਦੀ ਸਾਨੂੰ ਆਫਰ ਸੀ ਵੀ 60 ਕਰੋੜ ਦਾ ਆਫਰ ਹੈ, ਵੀ ਦੱਸੋ ਕੀ ਕਰਨਾ।
ਵੀ ਸੈਟਿੰਗ ਕਰ ਲੈਂਦੇ
ਹਾਂ, ਉਸ ਤੋਂ ਬਾਅਦ ਤਾਂ ਹੁਣ ਵੀ ਆਉਂਦੀ ਰਹੀਆਂ। ਇੱਕ ਬੰਦਾ ਇਹਨਾਂ ਦਾ ਕਹਿੰਦਾ, ਠੱਗਾਂ ਦਾ ਬੰਦਾ, ਕਿ ਅਸੀਂ ਉਹ ਲੋਕ ਆ ਜਿਹਨੂੰ ਮਰਜ਼ੀ ਚਾਹੀਏ ਐਮਐਲਏ ਬਣਾ ਦਈਏ, ਜਿਹਨੂੰ ਮਰਜ਼ੀ ਚਾਹੀਏ ਮੈਂਬਰ ਪਾਰਲੀਮੈਂਟ ਬਣਾ ਦਈਏ, ਜਿਹਦੀ ਮਰਜ਼ੀ ਟਿਕਟ ਕਟਾ ਦਈਏ, ਜਿਹਨੂੰ ਮਰਜ਼ੀ ਟਿਕਟ ਦੇ ਦਈਏ, ਸਰਕਾਰਾਂ ਸਾਡੀ ਮਰਜ਼ੀ ਨਾਲ ਚੱਲਦੀਆਂ।
ਅੱਛਾ।
ਤੂੰ ਮਤਲਬ ਉਹਦਾ ਇਸ਼ਾਰਾ ਸੀ ਵੀ ਤੂੰ ਬਹੁਤ ਬੋਲਣਾ, ਦੱਸ ਤੇਰੀ ਕੀਮਤ ਕੀ ਹੈ, ਨਹੀਂ ਤੇਰੀ ਕੋਈ ਔਕਾਤ ਨਹੀਂ। ਇਹ ਆਉਂਦੀਆਂ ਰਹੀਆਂ। ਤੇ ਇੱਕ ਮੇਰੇ ਸਾਥੀ ਦੇ ਉੱਤੇ ਝੂਠਾ FIR ਦਰਜ ਹੋਈ ਹੈ, ਉਹ 8 ਮਹੀਨੇ ਤੋਂ ਜੇਲ੍ਹ 'ਚ ਬੈਠਾ। ਉਹਦੇ ਝੂਠਾ ਕੋਈ ਪੁਰਾਣਾ ਪਰਚੇ ਦੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ। ਬਾਅਦ 'ਚ ਉਹ ਸਾਡੀ ਟੀਮ ਨਾਲ ਮਿਲਿਆ, ਮੈਨੂੰ ਤਾਂ ਬਾਅਦ 'ਚ ਮਿਲਿਆ ਇਹ ਚੱਲਦੇ ਰੌਲੇ 'ਚ। ਉਹਨੇ ਈਡੀ ਨੂੰ ਤੇ ਵਿਜੀਲੈਂਸ ਬਿਊਰੋ ਨੂੰ ਚਿੱਠੀਆਂ ਲਿਖਵਾਈਆਂ। ਚਿੱਠੀਆਂ ਲਗਾ ਕੇ ਜਦੋਂ ਜੇਲ੍ਹ 'ਚ ਬੈਠਾ ਸੀ, ਉਹਦੇ ਇੱਕ ਨਵਾਂ ਪਰਚਾ ਪਾਇਆ ਗਿਆ ਕਿ ਇਹ ਬੰਦਾ ਵੱਡੇ, ਜਿਹਨੂੰ ਮੈਂ ਠੱਗ ਕਹਿੰਦਾ, ਵੱਡੇ ਠੱਗਾਂ ਨੂੰ, ਇਹ ਕਹਿੰਦੇ ਬੜੇ ਸਨਮਾਨਯੋਗ ਹਸਤੀਆਂ ਨੂੰ ਚਿੱਠੀਆਂ ਲਿਖ ਕੇ ਵਿਜੀਲੈਂਸ ਬਿਊਰੋ ਨੂੰ, ਉਹਨਾਂ ਨੂੰ ਬਲੈਕਮੇਲ ਕਰਕੇ ਪੈਸੇ ਕਮਾਉਂਦਾ।
ਅੱਛਾ।
ਉਹਦੇ ਉੱਤੇ ਇੱਕ FIR ਦਰਜ ਹੋਈ, ਨਾਲ ਲਿਖਿਆ ਇਹ ਤੇ ਇਹਦੇ ਨਾਲ ਇੱਕ ਅਣਪਛਾਤਾ ਬੰਦਾ। ਫਿਰ ਮੈਨੂੰ ਸੁਨੇਹਾ ਮਿਲਿਆ ਵੀ ਅਣਪਛਾਤਾ ਬੰਦਾ ਭਾਈ ਸਤਨਾਮ ਤੂੰ ਹੈ, ਹੁਣ ਤੇਰਾ ਅਸੀਂ ਹਲੇ ਨਾਮ ਨਹੀਂ ਪਾਇਆ, ਹੁਣ ਅਗਲਾ ਨਾਮ ਤੇਰਾ। ਮੈਂ ਕਿਹਾ ਪਾ ਦਿਓ ਯਾਰ, ਭੇਜੋ ਜੇਲ੍ਹ।
ਹਾਂ,
ਤੇ ਮੇਰਾ ਬੰਦਾ ਉਹ ਹਲੇ 7 ਮਹੀਨੇ ਜੇਲ੍ਹ 'ਚ ਬੈਠਾ, ਮੈਨੂੰ ਵੀ ਭੇਜਣਾ ਸੀ ਇਹਨੇ, ਪਰ ਮੈਨੂੰ ਸੁਨੇਹਾ ਆਇਆ ਬਕਾਇਦਾ।
ਤੁਹਾਡਾ ਸੰਸਥਾ ਦਾ ਸੀ, ਤੁਹਾਡੀ ਜਥੇਬੰਦੀ ਦੀ?
ਹਾਂ, ਸੰਤਾ ਸਾਨੂੰ ਇਹ ਨਾ ਠੱਗਾਂ ਦਾ ਨਾ, ਇਹ ਜਿਹੜੇ ਠੱਗ ਹੈ, ਡੀਲਰ ਹੈ, ਉਹਨਾਂ ਦਾ ਨੌਕਰ ਸੀ ਕਦੇ ਉਹ।
ਹਾਂ
ਉਹਨੂੰ ਪਤਾ ਸੀ ਵੀ ਸਾਰੀ ਠੱਗੀ ਇਹਨਾਂ ਨੇ ਕਿਵੇਂ ਕੀਤੀ ਹੈ, ਸਾਡੇ ਕੋਲ ਜਾਣਕਾਰੀ ਏਦਾਂ ਹੀ ਪਹੁੰਚਦੀ ਹੈ।
ਹਾਂ ਹਾਂ
ਉਹਨੇ ਸਾਰੀ ਠੱਗੀ ਦਾ ਖੁਲਾਸਾ ਕਰਤਾ ਕਿ ਸਤਨਾਮ ਏਦਾਂ ਏਦਾਂ ਠੱਗੀ ਇਸ ਬੰਦੇ ਨੇ ਜਿਹੜੇ ਕੋਲ ਨੌਕਰੀ ਕਰਦਾ ਸੀ, ਇਸ ਬੰਦੇ ਦਾ ਪਲਾਟ ਇੱਥੇ ਤੇ ਇਸ ਦਾ ਇੱਥੇ ਤੇ ਏਦਾਂ ਏਦਾਂ ਵੇਚਿਆ ਤੇ ਇੰਨੀ ਇੰਨੀ ਰਿਸ਼ਵਤ ਦਿੱਤੀ।
ਹਾਂ
ਉਹ ਜਾਣਕਾਰੀ ਸਾਡੇ ਕੋਲ ਪਹੁੰਚਦੀ ਸੀ, ਉਹਨਾਂ ਠੱਗਾਂ ਨੂੰ ਪਤਾ ਲੱਗ ਗਿਆ। ਤੇ ਉਹਦੇ ਪੁਰਾਣੇ ਬੰਦ ਪਏ ਪਰਚੇ ਨੂੰ ਨਾ ਚੱਕ ਕੇ ਉਹ 'ਚ ਅਰੈਸਟ ਪਾਈ। ਪਹਿਲਾਂ ਮੈਨੂੰ ਕਹਿੰਦਾ ਵੀ ਐਂਟੀਸਪੇਟਰੀ ਬੇਲ ਲੈ ਲਓ, ਕਹਿੰਦਾ ਨਹੀਂ ਭਾਜੀ, ਇਹ ਤਾਂ ਸਮਝੌਤਾ ਹੋ ਗਿਆ ਜੇ ਤੇ ਝੂਠਾ ਪਰਚਾ ਸੀ, ਕਹਿੰਦਾ ਰਿਹਾ ਮੈਨੂੰ। ਜਦੋਂ ਅੰਦਰ ਗਿਆ ਬਾਅਦ 'ਚ ਫਿਰ ਲੱਗਿਆ ਜ਼ਮਾਨਤ ਹੋਣ ਲੱਗੇ, ਉਹ ਤੇ ਇੱਕ ਹੋਰ ਪਰਚਾ ਠੋਕਤਾ।
ਹਾਂ,
ਇਹ ਧਮਕੀਆਂ ਹੋਰ ਕੀ ਹੈ, ਸਾਨੂੰ ਮਿਲਦੀਆਂ ਧਮਕੀਆਂ ਵੀ ਅੰਦਰ ਭੇਜ ਦਾਂਗੇ, ਪੈਸੇ ਚੱਕ ਦਾਂਗੇ, ਮਾਰ ਦਾਂਗੇ, ਪਰ ਇਹਨਾਂ ਧਮਕੀ ਧਮਕੀ ਨੂੰ ਅਸੀਂ ਪਰਵਾਹ ਨਹੀਂ ਕਰਦੇ।
ਡਰ ਨਹੀਂ ਲੱਗਦਾ।
ਨਾ ਨਾ ਨਾ, ਡਰਨ ਕੀ ਹੈ। ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਫੋਲੋ ਕਰਦੇ ਹਾਂ, ਅਸੀਂ ਸ਼ਹੀਦ ਭਗਤ ਸਿੰਘ ਨੂੰ ਫੋਲੋ ਕਰਦੇ ਹਾਂ, ਅਸੀਂ ਉਹਨਾਂ ਨੂੰ ਫੋਲੋ ਕਰਦੇ ਜਿਹਨੇ ਤੱਤੀ ਤਵੀ ਤੇ ਬੈਠ ਗਏ, ਜਿਹੜੇ ਸਿਰ ਕਟਵਾ ਲਿਆ, ਜ਼ੁਲਮ ਦੇ ਅੱਗੇ ਝੁਕੇ ਨਹੀਂ।
ਹੂੰ ਹੂੰ ਹੂੰ।
ਅਸੀਂ ਕਿਉਂ ਝੁਕਾਂਗੇ ਯਾਰ? ਮਾੜਾ ਮੋਟਾ ਤਾਂ ਅਸੀਂ ਸਾਡੇ ਚ ਅੰਸ਼ ਉਹਨਾਂ ਦਾ ਹੈਗਾ, ਮਾੜੀ ਮੋਟੀ ਸੋਚ ਸਾਡੀ ਉਹਨਾਂ ਵਰਗੀ ਹੈਗੀ ਹੈ, ਅਸੀਂ ਕਿਉਂ ਝੁਕਾਂਗੇ ਇਹਨਾਂ ਅੱਗੇ?
ਤੇ ਗੱਲ ਹੋਰ ਦੱਸੋ, ਜਿਹੜੇ ਦੋ ਹੁਣ ਅਫਸਰ ਫੜੇ ਨੇ ਜਾਂ ਬਾਕੀ ਅਫਸਰਾਂ ਦੀ ਜਦੋਂ ਗ੍ਰਿਫਤਾਰੀ ਹੋਏਗੀ, ਜਾਂਚ ਬੈਠੇਗੀ, ਹੁਣ ਰਿਮਾਂਡ ਤੇ ਵੀ ਨੇ, ਜੇਕਰ ਇਹਨਾਂ ਤੋਂ ਰਿਕਵਰੀ ਹੁੰਦੀ ਆ ਇਹਨਾਂ ਦੇ ਕਾਰੋਬਾਰ ਦੀ, ਕਿਉਂਕਿ ਕਾਰੋਬਾਰ ਤਾਂ ਇਹਨਾਂ ਨੇ ਇੱਥੋਂ ਹੀ ਬਣਾਇਆ ਪਲਾਟਾਂ ਦੇ ਸਿਰ ਤੋਂ ਜਾਂ ਲੋਕਾਂ ਨਾਲ ਠੱਗੀਆਂ ਮਾਰ ਕੇ, ਫਿਰ ਕਿੰਨਾ ਕੁ ਪੰਜਾਬ ਦਾ ਖਜ਼ਾਨਾ ਭਰ ਸਕਦਾ?
ਭਗਵੰਤ ਮਾਨ ਦਾ ਇੱਕ ਬਿਆਨ ਸੀ ਵੀ ਗੰਗਾ ਗਈਆਂ ਹੱਡੀਆਂ ਕਦੇ ਵਾਪਸ ਨਹੀਂ ਆਉਂਦੀਆਂ। ਅਸੀਂ ਅਮਰੂਦ ਬਾਗ ਘੁਟਾਲੇ ਚੋਂ 35-40 ਕਰੋੜ ਰੁਪਏ ਵਾਪਸ ਲਿਆਏ, ਗੰਗਾ ਗਈਆਂ ਹੱਡੀਆਂ ਵਾਪਸ ਆਉਣ ਲਗਾ ਦਿੱਤੀਆਂ। ਉਹ ਸਕੈਮ ਦਾ ਸ਼ਿਕਾਇਤ ਕਰਤਾ ਵੀ ਮੈਂ ਹੀ ਸੀ। ਜੇ ਗੰਗਾ ਗਈਆਂ ਹੱਡੀਆਂ ਅਮਰੂਦ ਬਾਗ ਸਕੈਮ ਚੋਂ ਵਾਪਸ ਆ ਸਕਦੀਆਂ ਤਾਂ ਉਦਯੋਗ ਪੋਰਟਲ ਘੁਟਾਲੇ 'ਚ ਵੀ ਆਉਣਗੀਆਂ।
200-300 ਕਰੋੜ ਦੇ ਪਲਾਟਾਂ ਦੇ ਤਾਂ ਆ ਚੁੱਕੇ ਆ, F461, F462 ਤੇ ਹੋਰ ਦੋ ਤਿੰਨ ਪਲਾਟ ਹੈਗੇ ਆ 8 ਵੀ ਇੰਡਸਟਰੀ ਏਰੀਏ ਦੇ। ਜੇ ਐਦਾਂ ਗੰਗਾ ਗਈਆਂ ਹੱਡੀਆਂ ਵਾਪਸ ਆ ਸਕਦੀਆਂ ਤਾਂ 500 ਕਰੋੜ ਵੀ ਹੋ ਸਕਦਾ, 5000 ਕਰੋੜ ਵੀ ਹੋ ਸਕਦਾ। ਲੁੱਟ ਦਾ ਮਾਲ ਹੈ, ਵਾਪਸ ਲੈਣਾ। ਤੇ ਭਗਵੰਤ ਮਾਨ ਸਰਕਾਰ 'ਚ ਜੇ ਦਮ ਹੈ, ਦਮ ਹੈਗਾ ਹੀ ਹੈ, ਜੇ 2-3 ਸਾਲ ਚੰਗੀ ਤਰ੍ਹਾਂ ਮਿਹਨਤ ਕਰਵਾ ਲਈ ਟੀਮ ਕੋਲੋਂ ਤਾਂ ਹਜ਼ਾਰਾਂ ਕਰੋੜ ਰੁਪਏ ਪੰਜਾਬ 'ਚ ਵਾਪਸ ਆਏਗਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਮਿਹਰਬਾਨੀ।
ਇਹ ਸਨ ਸਤਨਾਮ ਸਿੰਘ ਦਾਊਂ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਪਲਾਟ ਉਦਯੋਗ ਘੁਟਾਲਾ ਹੋਇਆ, ਕਰੋੜਾਂ ਦਾ ਘੁਟਾਲਾ, 2 ਅਫਸਰਾਂ ਦੀ ਗ੍ਰਿਫਤਾਰੀ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੀਆਂ ਕਾਰਵਾਈਆਂ ਹੋ ਸਕਦੀਆਂ, ਕੋਈ ਪੋਲੀਟੀਕਲ ਲੀਡਰ ਵੀ ਇਸ ਦੇ ਵਿੱਚ ਇਨਵੋਲਵ ਹੋ ਸਕਦੇ ਨੇ। ਜਦੋਂ ਜਾਂਚ ਅੱਗੇ ਵਧੇਗੀ ਤਾਂ ਸਰਕਾਰ ਫਿਰ ਇਹਨਾਂ ਤੋਂ ਰਿਕਵਰੀ ਵੀ ਕਰ ਸਕਦੀ ਹੈ, ਤਾਂ ਪੰਜਾਬ ਦਾ ਖਜ਼ਾਨਾ ਭਰੇਗਾ, ਤਾਂ ਕਰੋੜਾਂ ਰੁਪਇਆ ਪੰਜਾਬ ਦੇ ਖਜ਼ਾਨੇ ਦੇ ਵਿੱਚ ਆਵੇਗਾ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman TV, Mohali.